ਲੈ ਮੈਂ ਤਾਂ ਕਿੱਦੇ ਦੀ ਡੀਕੀ ਜਾਂਦੀ ਸੀ ਬਕਾਏ ਨੂੰ ਵੀ ਜੇ ਆਵੇ ਤਾਂ ਮੈਂ ਕਢਾਵਾਂ। ਚੱਲ ਵਧੀਆ ਕੰਮ ਬਣ ਗਿਆ, ਪਿੰਡ 'ਚ ਮੈਨੂੰ ਪਤਾ ਲੱਗ ਗਿਆ ਵੀ ਬਕਾਏ ਮਿਲੀ ਜਾਂਦੇ ਨੇ, ਸਭ ਕਢਾਈ ਜਾਂਦੇ ਨੇ ਜਾ ਕੇ। ਲੈ, ਚੱਲ ਆਹ ਮੁੰਡਾ ਵੀ ਖੜਾ, ਉਰੇ ਆ ਭਾਈ, ਮੇਰੀ ਗੱਲ ਸੁਣ ਗਰਲਾਲ।
ਕੀ ਕਹਿਣੀ ਹੈ ਬੇਬੇ?
ਆ ਜਾ ਭਾਈ।
ਬੇਬੇ ਉਰੀ ਦੱਸ ਦੇ ਕੀ ਕਹਿਣੀ ਹੈ।
ਤੂੰ ਬਹਿ ਜਾ ਭਾਈ, ਕੋਈ ਨਾ।
ਬੇਬੇ ਤੇਰੀਆਂ ਕਿਹੜੀਆਂ ਗੱਲਾਂ ਹੁੰਦੀਆਂ ਨੇਗੀਆਂ?
ਗੱਲਾਂ ਤਾਂ ਭਾਈ ਕਿਉਂ ਨਹੀਂ ਹੁੰਦੀਆਂ ਕਿਤੇ ਭਾਈ, ਗੱਲ ਕੋਈ ਉਹ ਵੀ ਹੁੰਦੀ ਆ, ਕਿਤੇ ਕੋਈ ਕਬੀਲਦਾਰੀ ਦੀ ਵੀ ਗੱਲ ਹੁੰਦੀ ਆ।
ਤੇਰੀਆਂ ਗੱਲਾਂ 'ਚ ਕਿਤੇ ਵਜਨ ਤਾਂ ਹੋਇਆ ਨਹੀਂ, ਮੈਨੂੰ ਤੂੰ ਉੱਥੇ ਗਲੀ 'ਚ ਦੱਸਣੀ, ਮੈਂ ਤਾਂ ਖੇਤ ਜਾਣਾ ਸੀਗਾ।
ਬਾਹਰ ਭਾਈ ਤਾਂ ਕਿਉਂ ਨਹੀਂ ਹੁੰਦਾ? ਜੇ ਮੈਂ ਹੁਣ ਮੈਂ ਤੈਨੂੰ ਨਾ ਹੀ ਨਹੀਂ ਦੱਸਦੀ, ਫੇਰ ਤੂੰ ਆਖੇਂਗਾ ਮੈਂ ਇੱਥੇ ਓਲਾ ਰੱਖ ਲਿਆ। ਪਹਿਲਾਂ ਮੈਂ ਤਾਂ ਨਾ ਦੱਸਦੀ ਆ ਤੈਨੂੰ।
ਉਹ ਬੇਬੇ ਐਡੀ ਕੀ ਗੱਲ ਹੈ, ਤੂੰ ਤਾਂ ਐਂ ਕਹਿੰਦੇ ਕਿ ਰਾਤ ਠੰਡ ਵਾਲੀ ਸੀਗੀ, ਮਾੜੀਆਂ ਮੋਟੀਆਂ ਗੱਲਾਂ ਹੁੰਦੀਆਂ ਨੇ।
ਲੈ ਮਾੜੀਆਂ ਮੋਟੀਆਂ ਤੇ ਹੁੰਦੀਆਂ, ਬਕਾਏ ਆਈ ਜਾਂਦੇ ਆ ਭਾਈ, ਸਭ ਨੂੰ ਫੌਜੀਆਂ ਦੇ ਬਕਾਏ ਮਿਲੀ ਜਾਂਦੇ ਹੈਗੇ।
ਬਕਾਏ ਦਾ ਫਿਰ ਆਪਾਂ ਨੂੰ ਕਿੱਦੇ ਨਹੀਂ ਪਤਾ, ਹੁਣ ਮਿਲੀ ਜਾਂਦੇ ਨੇ, ਮਿਲੀ ਜਾਂਦੇ, ਆਪਾਂ ਨੂੰ ਤਾਂ ਨਹੀਂ ਮਿਲਦਾ।
ਆਪਾਂ ਨੂੰ ਮਿਲੂਗਾ, ਆ ਰਿਹਾ ਭਾਈ ਆਪਣਾ ਵੀ, ਤੇ ਮੈਂ ਵੀ ਹੁਣ ਫੇਰ ਕਢਾ ਕੇ ਲਿਆਉਂਗੀ।
ਮੇਰੇ ਬਾਪੂ ਦਾ ਬਕਾਇਆ ਆ ਗਿਆ?
ਹਾਂ, ਆ ਗਿਆ ਭਾਈ।
ਉਹ ਮੈਂ ਤੇ ਇੱਕ ਦਿਨ ਪਤਾ ਕਰਨ ਗਿਆ ਸੀ, ਕਹਿੰਦੇ ਕਿ ਬਾਪੂ ਦੇ ਕਾਗਜ਼ ਠੀਕ ਨਹੀਂ ਸੀਗੇ ਕਿ ਅੱਗੇ ਪਤਾ ਨਹੀਂ ਕਿਹੜਾ ਫੌਜੀ ਸੀ ਉਹ, ਮੈਨੂੰ ਤਾਂ ਐਂ ਖਾਸਾ ਵਾਲਾ ਜਿਹਾ ਲਿਆ ਕੇ ਆਉਂਦਾ ਹੀ ਨਹੀਂ ਬਕਾਇਆ ਉਹਦਾ ਤਾਂ।
ਨਹੀਂ ਭਾਈ, ਉਂਗਲ ਜਿਹਾ ਪਾ ਦਿੰਦੇ ਨੇ, ਜਾਣ ਕੇ ਆਪਾਂ ਨੂੰ ਚੱਕਰਾਂ 'ਚ ਪਾ ਦਿੰਦੇ ਨੇ। ਬਕਾਏ ਸਭ ਨੂੰ ਮਿਲ ਗਏ ਤੇ ਆਪਣਾ ਵੀ ਆਇਆ ਪਿਆ, ਤੇ ਮੈਂ ਕਢਾ ਕੇ ਲਿਆਉਂਗੀ, ਤੇ ਮੈਂ ਤਾਂ ਭਾਈ ਕੁੜੀ ਨੂੰ ਦੇਵਾਂਗੀ ਤਾਂ ਕਢਾ ਕੇ ਲਿਆਉਂਗੀ।
ਬੇਬੇ ਮੇਰੀ ਗੱਲ ਸੁਣ ਲੈ, ਤੂੰ ਹੁਣ ਕਹੀ ਤਾਂ ਜਾਨੀ ਆ, ਹਜੇ ਬਕਾਇਆ ਮਿਲਿਆ ਤਾਂ ਹੈ ਨਹੀਂ, ਤੂੰ ਪਹਿਲਾਂ ਹੀ ਕਹਿਣ ਲੱਗੀ ਮੈਂ ਕੁੜੀ ਨੂੰ ਦੇਊਂਗੀ। ਉਹ ਹ-
ਕੁੜੀ ਭਾਈ ਵਿਚਾਰੀ ਕਿੱਦੇ ਦੀ ਆਖੀ ਜਾਂਦੀ ਐ ਆਦੀ ਵੀ ਬੇਬੇ ਜੇ ਤੈਨੂੰ ਬਕਾਇਆ ਕਿਤੇ ਮਿਲ ਜੇ ਤਾਂ ਕਹਿੰਦੀ ਮੈਨੂੰ ਦੇ ਦੀ, ਮੈਂ ਘਰ ਪਾ ਲੂੰਗਾ। ਦੀ ਮੇਰੇ ਬੈਠਣ ਨੂੰ ਕੋਈ ਮੰਜਾ ਡਾਉਣ ਨੂੰ ਥਾਂ ਨਹੀਂ, ਇੱਕ ਕਮਰਾ ਕਹਿੰਦੀ, ਅਸੀਂ ਔਖੇ ਹੁੰਨੇ ਆ ਇੱਕ ਕਮਰੇ ਨਾਲ।
ਬੇਬੇ ਮੇਰੀ ਗੱਲ ਸੁਣ ਲੈ, ਭੈਣ ਨੇ ਤਾਂ ਘਰ ਪਾਉਣਾ ਹੈ, ਅਸੀਂ ਵੀ ਚਵਾਰਾ ਪਾਉਣਾ ਸੀਗਾ, ਸਾਨੂੰ ਦੇ ਦਿੰਦੀ ਤੂੰ ਪੈਸੇ ਬਕਾਏ ਵਾਲੇ ਕਢਾ ਕੇ।
ਚਵਾਰਾ ਤਾਂ ਪੁੱਤ ਆਪਾਂ ਦੋ ਸਾਲ ਠਹਿਰ ਕੇ ਪਾ ਲਾਂਗੇ, ਕਿੰਨੀ ਕੁ ਗੱਲ ਹੈਗੀ। ਆਪਣੇ ਸੁੱਖ ਨਾਲ ਥਾਂ ਦੇ ਇੰਨਾ ਆਪਣੇ ਛਟਾਗਾ, ਆਪਣੇ ਤਾਂ ਇੰਨਾ ਛਟਾ ਪਿਆ, ਆਹ ਆਪਣੀ ਬੈਠਕ ਵਿਹਲੀ ਪਈ ਰਹਿੰਦੀ ਆ, ਇੰਨਾ ਮਾਂਗਰ ਵਿਹਲਾ ਪਿਆ ਰਹਿੰਦਾ, ਆਪਾਂ ਇੰਨਾ ਕੀ ਕਰਨਾ ਚਵਾਰਾ ਪਾ ਕੇ ਹਜੇ।
ਬੇਬੇ ਆਹ ਬੈਠਕ ਤਾਂ ਸੌ ਸਾਲ ਦੀ ਹੈ, ਪੁਰਾਣੀ ਹੋਈ ਪਈ ਹੈ, ਕੋਈ ਆਏ ਆ ਨੂੰ ਕਿੱਥੇ ਉਹ ਨੇ, ਆਪਾਂ ਚਵਾਰਾ ਪਾ ਲੈਂਦੇ ਵਧੀਆ, ਤਾਂ ਸਾਰੇ ਚਵਾਰਾ ਪਾਉਂਦੇ ਨੇ ਹੁਣ।
ਚਵਾਰਾ ਕੋਈ ਨਾ ਭਾਈ ਮਗਰੋਂ ਪਾਵਾਂਗੇ, ਹਜੇ ਕੋਈ ਆਪਾਂ ਨੂੰ ਕਾਹਲ ਨਹੀਂ। ਆਪਾਂ ਤਾਂ ਹੁਣ ਕਹਿਣਾ ਭਾਈ ਕੁੜੀ ਨੂੰ ਪੈਸੇ ਦੇਵਾਂਗੇ, ਵਿਚਾਰੀ ਉਹ ਬਾਲਾ ਵੀਰ ਵੀਰ ਕਰਦੀ ਫਿਰਦੀ ਹੈ।
ਬੇਬੇ ਮੇਰੀ ਗੱਲ ਸੁਣ ਲੈ, ਤੂੰ ਮੇਰੇ ਕੋਲੇ ਤਾਂ ਗੱਲ ਇਹ ਕਰ ਲਈ, ਹਰਪ੍ਰੀਤ ਕੋਲੇ ਗੱਲ ਨਾ ਕਰੀ, ਹਰਪ੍ਰੀਤ ਨੇ ਤਾਂ ਪੰਜ ਪੈਸੇ ਵੀ ਨਹੀਂ ਦੇਣ ਦੇਣੇ, ਦੇਖ ਲੈ ਤੂੰ।
ਨਾ ਹਰਪ੍ਰੀਤ ਕੋਲੇ ਨਹੀਂ ਕਰਦੀ, ਜੇ ਭਾਈ ਮੈਂ ਹਰਪ੍ਰੀਤ ਕੋਲੇ ਗੱਲ ਗੱਲ ਕਰਨੀ ਹੁੰਦੀ ਫਿਰ ਮੈਂ ਤੈਨੂੰ ਕਿ ਦੱਸਦੀ? ਤੈਨੂੰ ਤਾਂ ਮੈਂ ਹੁਣ ਐਂ ਦੱਸਿਆਗਾ, ਮੈਂ ਕਿਹਾ ਚੱਲ ਕੇਰਾਂ ਤੈਨੂੰ ਵੀ ਮਾੜਾ ਮੋਟਾ ਪਤਾ ਲੱਗ ਜੂਗਾ, ਫਿਰ ਤੂੰ ਐਂ ਆਖੇਂਗਾ ਵੀ ਬੇਬੇ ਨੇ ਚੋਰੀਆਂ ਦੇਤਾ ਬਕਾਇਆ।
ਬੇਬੇ ਤੂੰ ਐਂ ਕਰੀ, ਜੇ ਦੋ ਲੱਖ ਬਕਾਇਆ ਮਿਲਿਆ ਤਾਂ ਲੱਖ ਦੇ ਦੀ ਭੈਣ ਨੂੰ।
ਨਾ ਭਾਈ ਕਿੰਨਾ ਮਿਲ ਜੇ ਉਹਦੇ ਕਰਮਾਂ ਦਾ ਲੱਖ ਨਿਕਲਿਆ ਵੇ ਡੂਢ ਲੱਖ ਭਾਵੇਂ ਦੋ ਮਿਲ ਜੇ, ਕੇਰਾਂ ਤਾਂ ਭਾਈ ਸਾਰੇ ਹੁਣ ਮੈਂ ਦੇਊਂਗੀ। ਤੁਸੀਂ ਭਾਈ ਪੇਛਣੀ ਸਾਨੂੰ ਫੜਾ ਦਿੰਨੀ ਆ ਮੈਂ, ਪੇਛਣ ਕੀ ਥੋੜੀ ਆ ਹੁਣ।
ਬੇਬੇ ਪਿਲਸਣ ਦਾ ਤੇਰੀ ਕਿੰਨੀ ਹੈਗੀ, ਦਸ ਹਜ਼ਾਰ ਰੁਪਈਆ, ਉਹਦੇ ਨਾਲ ਤਾਂ ਮਸਾਂ ਡੰਗ ਲੈਂਦਾ ਹੈਗਾ।
ਨਹੀਂ ਭਾਈ ਫੇਰ ਜੇ ਹੁਣ ਭਾਈ ਦਸ ਨਾਲ ਨਹੀਂ ਡੰਗ ਲੈਂਦਾ, ਫੇਰ ਭਾਈ ਆਪਣਾ ਦੋ ਲੱਖ ਨਾਲ ਵੀ ਨਹੀਂ ਲੈਂਦਾ, ਤੇ ਜੇ ਨਾ ਮਿਲਦਾ ਫੇਰ ਵੀ ਆਪਾਂ ਨੂੰ ਸਬਰੀ ਸੀ।
ਚੰਗਾ ਬੇਬੇ, ਤੇਰੀ ਮਰਜ਼ੀ ਐ, ਮੈਂ ਤਾਂ ਕੁਛ ਨਹੀਂ ਕਹਿੰਦਾ ਗਾ। ਚਵਾਰਾ ਤਾਂ ਮੈਂ ਵੀ ਪਾਉਣਾ ਸੀਗਾ, ਤੇ ਜੇ ਹਰਪ੍ਰੀਤ ਨੂੰ ਪਤਾ ਲੱਗ ਗਿਆ ਨਾ, ਫੇਰ ਦੇਖ ਲੈ ਤੂੰ।
ਚੱਲ ਦੇਖੀ ਜਾਊ, ਜੇ ਤਾਂ ਭਾਈ ਤੂੰ ਦੱਸੇਂਗਾ ਫਿਰ ਤਾਂ ਪਤਾ ਲੱਗ ਜੂ ਹਰਪ੍ਰੀਤ ਨੂੰ। ਨਹੀਂ ਆਏ ਤਾਂ ਕੀ ਢੋਲ ਵੱਜਦੇ ਨੇ ਵੀ ਬਕਾਇਆ ਵੀ ਬੇਬੇ ਨੇ ਕਢਾ ਕੇ ਕੁੜੀ ਨੂੰ ਦੇਤਾ।
ਬੇਬੇ, ਮੈਂ ਤਾਂ ਨਾ ਦੱਸੂਗਾ। ਉਹ ਕਹਿੰਦੇ ਹੁੰਦੇ ਆ ਕੰਧਾਂ ਦੇ ਵੀ ਕੰਨ ਹੁੰਦੇ ਨੇ ਹਨਾ, ਕਿਸੇ ਕੋਲ ਹੋਰ ਨਾ ਗੱਲ ਕਰੀ, ਕਿਤੇ ਤੇਰੀ ਜ਼ਬਾਨ ਰੁਕਦੀ ਨਹੀਂ ਹੈਗੀ।
ਚੱਲ ਮੈਂ ਤਾਂ ਕਿਸੇ ਕੋਲੇ ਨਹੀਂ ਦੱਸ ਕੇ ਆਈ, ਮੈਂ ਤਾਂ ਐ ਕਿਸੇ ਨੂੰ ਦੱਸਿਆ ਹੀ ਨਹੀਂ ਵੀ ਮੈਨੂੰ ਵੀ ਬਕਾਇਆ ਮਿਲੂਗਾ। ਮੈਂ ਤਾਂ ਐ ਗੱਪ ਮਾਰਤਾ, ਮੈਂ ਕਿਹਾ ਭਾਈ ਮੈਨੂੰ ਤਾਂ ਪਹਿਲਾਂ ਮਿਲ ਗਿਆ ਸੀ।
ਇਹ ਵੀ ਬੇਬੇ ਤੇਰੀ ਗੱਲ ਵਧੀਆ ਕਰੀ ਤੂੰ ਹਨਾ।
ਹਾਂ, ਮੈਂ ਨਹੀਂ ਦੱਸਿਆ ਵੀ ਮੈਨੂੰ ਵੀ ਮਿਲੂ, ਮੈਂ ਵੀ ਕਢਾ ਕੇ ਲਿਆਉ।
ਉਹ ਨਾਲੇ ਸਾਰੇ ਪਿੰਡ ਚ ਆਈਂ ਗੱਲ ਉੱਡੀ ਪਈ ਐ ਵੀ ਗੁਰਲਾਲ ਦੇ ਬਾਪੂ ਦਾ ਤਾਂ ਪਤਾ ਨਹੀਂ ਕਿਵੇਂ ਫੌਜੀ ਦਾ ਕੀ ਹੋ ਗਿਆ, ਡਿੱਕਾ ਹੋ ਗਿਆ, ਵੀ ਉਹਦਾ ਫੌਜ ਵਾਲਾ ਬਕਾਇਆ ਮਿਲਦਾ ਨਹੀਂਗਾ। ਸਾਰੇ ਗੱਲ ਉੱਡੀ ਵੀ, ਆਪਾਂ ਐਂ ਗੱਲ ਉਡਾ ਦੇ ਬਸ ਤੂੰ ਵੀ ਵੀ ਸਾਨੂੰ ਤਾਂ ਬਕਾਇਆ ਭਾਈ ਮਿਲਦਾ ਹੀ ਨਹੀਂਗਾ।
ਹਾਂ, ਮਿਲਦਾ ਨਹੀਂ, ਬਸ ਆਪਾਂ ਤਾਂ ਗੱਪ ਮਾਰਾਂਗੇ ਭਾਈ। ਤੇ ਮੈਂ ਹੁਣ ਕਢਾ ਕੇ ਲਿਆਉਂਗੀ ਤੇ ਤੂੰ ਨਾ ਗੱਲ ਕਰੀ ਚੰਗਾ ਹਰਪ੍ਰੀਤ ਕੋਲੇ।
ਚੰਗਾ ਬੇਬੇ, ਮੈਂ ਤਾਂ ਨਹੀਂ ਗੱਲ ਕਰਦਾ।
ਫਿਰ ਮੈਂ ਕਢਾ ਕੇ ਲਿਆਉਣੀ ਹੈਗੀ।
ਚੰਗਾ, ਕਢਾ ਲਈ ਬੇਬੇ ਫਿਰ। ਲੈ ਬੇਬੇ ਤਾਂ ਹੁਣ ਐਂ ਕਹਿ ਕੇ ਬਾਗੀ ਅਗੇ ਭਾਈ ਮੈਂ ਤਾਂ ਸਾਰੇ ਪੈਸੇ ਭੈਣ ਨੂੰ ਦੇਊਂਗੀ, ਅਗੇ ਭੈਣ ਨੇ ਤੇਰੀ ਨੇ ਘਰ ਪਾਉਣਾ ਹੈ। ਹੁਣ ਚਵਾਰਾ ਪਾਉਣਾ ਸੀਗਾ, ਪਹਿਲਾਂ ਜੀਰੀ ਘੱਟ ਹੋਈ ਐ, ਮਹਾਂ ਲੈ ਬਕਾਇਆ ਆਊਗਾ, ਮੈਂ ਤਾਂ ਐਂ ਜੇ ਉਹ ਕਰਿਆ ਸੀਗਾ ਚਵਾਰਾ ਪਾ ਲੈਂਦੀ। ਚਵਾਰਾ ਬੇਬੇ ਕਿਹੜਾ ਪਾਉਣ ਦਿੰਦੀ ਐ? ਅਗੇ ਮੈਂ ਤਾਂ ਭੈਣ ਨੂੰ ਦੇਊਂ। ਜੇ ਹਰਪ੍ਰੀਤ ਨੂੰ ਪਤਾ ਲੱਗ ਗਿਆ ਨਾ, ਭੈਣ ਨੂੰ ਦੇਣ ਦੇਣਾ, ਘਰੇ ਕਲੇਸ਼ ਹੋਊਗਾ। ਦੇਖੀ ਜਾਊ ਹੁਣ ਕਿਵੇਂ ਬਣੂ ਫਿਰ। ਮੈਂ ਤਾਂ ਖੇਤ ਜਾ ਕੇ ਆਉਣਾ।
ਬੇਬੇ ਪਤਾ ਨਹੀਂ ਕਿੱਧਰ ਫਿਰਦੀ ਐ, ਦੇਖ ਲਾ ਹੁਣ ਬੈਠਕ ਚ ਨਿਕਲੀ ਆਉਂਦੀ ਹੈਗੀ, ਪਹਿਲਾਂ ਤਾਂ ਬੈਠਕ ਚ ਹੈ ਹੀ ਨਹੀਂ ਸੀ। ਬੇਬੇ ਉਰੇ ਆ ਪਈ, ਕਿੱਧਰ ਗਈ ਸੀ ਤੂੰ ਪਹਿਲਾਂ?
ਹਾਂ ਭਾਈ, ਕੀ?
ਜਦੋਂ ਮੈਂ ਦੇਖ ਕੇ ਆਈ ਉਦੋਂ ਤੂੰ ਬੈਠਕ ਚ ਹੈ ਹੀ ਨਹੀਂ ਸੀ, ਹੁਣ ਤੂੰ ਬੈਠਕ ਚੋਂ ਨਿਕਲ ਕੇ ਆਈ ਐ।
ਮੈਂ ਤਾਂ ਭਾਈ ਤੇਰੀ ਤਾਈ ਕੇ ਬਾਗੀ, ਉੱਥੇ ਮੈਨੂੰ ਟਾਈਮ ਲੱਗ ਗਿਆ, ਉਹਨੇ ਚਾਹ ਪਾਣੀ ਕਰ ਲਿਆ ਬਸ, ਤੇ ਗੱਲਾਂ ਕਰੀ ਗਈਆਂ, ਬੈਠੀਆਂ ਗ- ਰਹੀਆਂ ਬਸ।
ਬਸ ਤਾਈ ਕੇ ਗੱਲਾਂ ਮਾਰਦੀ ਤੁਰੀ ਫਿਰਿਆ ਕਰ। ਤਾਈ ਕੇ ਨੂੰ ਤਾਂ ਦੋ ਲੱਖ ਰੁਪਈਆ ਮਿਲਿਆ, ਅਗਲੇ ਨੇ ਮਾਰਨੀਆਂ ਗੱਲਾਂ।
ਚੱਲ ਕੋਈ ਨਾ ਭਾਈ, ਉਹਨਾਂ ਨੂੰ ਮਿਲ ਗਿਆ ਫਿਰ ਕਿੰਨੀ ਕੁ ਗੱਲ ਹੈ। ਚੱਲ ਭਾਈ ਫੌਜੀ ਸੀ ਫਿਰ ਮਿਲ ਗਿਆ।
ਤੇ ਫਿਰ ਫੌਜੀ ਤਾਂ ਆਪਣਾ ਬਾਪੂ ਵੀ ਸੀ, ਆਪਣਾ ਬਕਾਇਆ ਕਿੱਧਰ ਗਿਆ?
ਆਪਣਾ ਤਾਂ ਕੋਈ ਕਾਗਜ਼ਾਂ 'ਚ ਫਰਕ ਰਹਿ ਗਿਆ, ਆਪਾਂ ਨੂੰ ਤਾਂ ਤਾਂ ਨਹੀਂ ਮਿਲਿਆ।
ਕਾਗਜ਼ਾਂ 'ਚ ਕੀ ਫਰਕ ਰਹਿ ਗਿਆ? ਕਾਗਜ਼ ਲੋਟ ਕਰਾ ਲਾ, ਫਿਰ ਵਗ ਜਾਓ ਭਾਈ ਮਾਂ ਪੁੱਤ ਦੋਨੇ।
ਲਾਹੌਰ ਕਾਇਦਾ ਹਰ ਬੱਚੇ ਗੇੜੇ ਲਾ ਕੇ ਆਏ ਆ ਅਸੀਂ ਮਾਂ ਪੁੱਤ ਦੋਨੇ, ਕਦੇ ਮਿਲਦੇ ਨਹੀਂ, ਫਿਰ ਸਾਡੇ ਕੀ ਸਾਰੇ ਆ ਹੁਣ।
ਨਾ ਫਿਰ ਇਹੋ ਜਿਹਾ ਕਹੇ ਜਿਹਾ ਫੌਜੀ ਸੀ ਆਪਣਾ ਬਾਪੂ ਜਿਹੜੇ ਦਾ ਬਕਾਇਆ ਹੀ ਨਹੀਂ ਮਿਲਦਾ।
ਕੀ ਪਤਾ ਭਾਈ ਕਿਸੇ ਨੂੰ ਮਿਲ ਜਾਂਦਾ, ਕਿਸੇ ਨੂੰ ਨਹੀਂ ਵੀ ਮਿਲਦਾ।
ਇਹ ਤਾਂ ਕਿਹੜੀ ਗੱਲ ਹੈ ਬੇਬੇ ਵੀ ਕਿਸੇ ਨੂੰ ਮਿਲ ਜਾਂਦਾ, ਕਿਸੇ ਨੂੰ ਨਹੀਂ ਮਿਲਦਾ। ਸਭ ਨੂੰ ਮਿਲ ਗਿਆ, ਜਿੰਨੇ ਫੌਜੀ ਸੀ ਮੈਂ ਸਾਰਿਆਂ ਦਾ ਪਿੰਡ 'ਚ ਪਤਾ ਕਰ ਲਿਆ, ਹਰੇਕ ਨੂੰ ਮਿਲ ਗਿਆ, ਕੱਲਾ ਆਪਣਾ ਬਾਪੂ ਛੱਡ ਕੇ।
ਮੈਂ ਤਾਂ ਭਾਈ ਤੇਰੇ ਨਾਲੋਂ ਵੀ ਜ਼ਿਆਦੇ ਹੋਵਾਂਗੀ, ਮੈਂ ਤਾਂ ਸਭ ਤੋਂ ਪਤਾ ਲੈ ਲੈਂਦੀ ਹਾਂ ਕਦੋਂ ਮਿਲਦਾ ਬਕਾਇਆ, ਵੀ ਭਾਈ ਬਕਾਇਆ ਸਾਨੂੰ ਮਿਲੂ, ਸਾਨੂੰ ਮਿਲ ਹੀ ਜਾਂਦੇ ਨੇ। ਮੈਂ ਤਾਂ ਸਭ ਐਡੀ ਸੋ ਲੈਂਦੀ ਆ ਸਾਰੀਆਂ ਉਹਦੀ ਗੱਲ ਦੀ।
ਚੱਲ ਇੰਨੀ ਤਾਂ ਹੈਗੀ ਐ ਤਾਂ ਮੈਨੂੰ ਵੀ ਪਤਾ, ਉਹ ਵੀ ਤੁਰਿਆ ਫਿਰਦਾ, ਤੂੰ ਵੀ ਤੁਰੀ ਫਿਰਦੀ ਐ। ਤੇ ਐਂ ਕਰੋ ਮਾਨਸਾ ਮੂਨਸਾ ਜਾਇਓ, ਐਂ ਕਰਦੀ ਆਂ ਮੈਂ ਵਗ ਚੱਲਦੀ ਆਂ ਤੇਰੇ ਨਾਲ।
ਲੈ ਜੇ ਭਾਈ ਕੱਢਣਾ ਹੋਇਆ ਤਾਂ ਸਾਨੂੰ ਕੱਢ ਦੇਣਗੇ ਮਾਂ ਪੁੱਤਾਂ ਨੂੰ, ਅਸੀਂ ਕਹੇ ਤਾਂ ਜਾ ਕੇ ਆਏ ਆਂ। ਤੇਰੇ ਜਾਏ ਜੋ ਕਿਹੜਾ ਕਿ ਸਾਨੂੰ ਬਕਾਇਆ ਬਾਹਲਾ ਦੇਣਗੇ ਉਹ।
ਉਹ ਤਾਂ ਹੈ ਬੇਬੇ ਗੱਲ ਐ ਸੀ, ਚੱਲ ਲੋਕਾਂ ਨੂੰ ਦੋ ਦੋ ਲੱਖ ਮਿਲਿਆ, ਆਪਾਂ ਨੂੰ ਲੱਖ ਰੁਪਇਆ ਮਿਲ ਜਾਂਦਾ। ਸਾਡੀ ਤਾਂ ਐ ਸੀਰੀਜ਼ ਵੀ ਉੱਤੇ ਚਬਾਰਾ ਪਾ ਲਈ ਕੋਠੇ ਤੇ।
ਚੱਲ ਭਾਈ ਜੇ ਮਿਲ ਜਾਂਦੇ ਫਿਰ ਤਾਂ ਹੁਣ ਪਾਈ ਲੈਂਦੇ, ਕਦੋਂ ਹੁਣ ਮਿਲਦੀ ਨਹੀਂ ਆਪਾਂ ਨੂੰ, ਫਿਰ ਕਰੀਏ ਕੀ ਹੁਣ।
ਚੱਲ ਬੇਬੇ, ਜੇ ਨਹੀਂ ਮਿਲਦੇ ਕੋਈ ਨਹੀਂ। ਐਂ ਕਰ ਬੇਬੇ, ਤੂੰ ਮੱਝਾਂ ਕੰਨੀ ਮਾਰ ਕੇ ਗੇੜਾ, ਕੋਈ ਖੁੱਲ ਖੱਲ ਨਾ ਗਈ ਹੋਵੇ। ਤੇ ਉਹ ਕਿੱਧਰ ਵਗ ਗਿਆ? ਖੇਤ ਵਗ ਗਿਆ?
ਖੇਤ ਵਗ ਗਿਆ ਭਾਈ, ਉਹ ਤਾਂ ਇੱਥੇ ਮੇਰੇ ਨਾਲ ਗੱਲਾਂ ਜੀਆਂ ਕਰਕੇ ਬਸ ਤੇ ਖੇਤ ਨੂੰ ਵਗ ਗਿਆ।
ਚੰਗਾ ਜਾਇਆ ਪਈ ਇੱਧਰ। ਇਹ ਤਾਂ ਐਂ ਕਹਿ ਛੱਡਦੀ ਆ ਬੇਬੇ ਤਾਂ ਕਿ ਸਭ ਨੂੰ ਮਿਲ ਗਏ ਭਈ, ਆਪਾਂ ਨੂੰ ਤਾਂ ਮਿਲਦਾ ਨਹੀਂ, ਆਪਣੇ ਤਾਂ ਕਾਗਜ਼ਾਂ 'ਚ ਫਰਕ ਹੈ। ਮੈਨੂੰ ਕਾਗਜ਼ਾਂ ਦਾ ਫਰਕ ਕਢਾਉਣਾ ਪਊਗਾ, ਕਦੇ ਲੈ ਕੇ ਜਾਣੇ ਪੈਣਗੇ ਕਾਗਜ਼ ਕਿਸੇ ਕੋਲੇ। ਐਂ ਕਰੂੰਗੀ, ਮੈਂ ਤੇ ਪਿੰਡ ਲੈ ਕੇ ਜਾਊਂ ਕਾਗਜ਼, ਉੱਥੇ ਦਿਖਾ ਕੇ ਆਉਂਗੀ, ਪਤਾ ਕਰੂੰਗੀ ਬਾਪੂ ਦੇ ਕਾਗਜ਼ਾਂ 'ਚ ਫਰਕ ਕੀ ਹੈ, ਕਿਉਂ ਨਹੀਂ ਮਿਲਦਾ ਬਕਾਇਆ।
ਸਾਡਾ ਇੱਕ ਨਿੱਕਾ ਜਿਹਾ ਕਮਰਾ ਗਾ, ਥੋੜਾ ਜਿਹਾ ਥਾਂ ਗਾ, ਕਿੱਥੇ ਆਉਣ ਜਾਣ ਨੂੰ ਔਖਾ ਹੁੰਦਾ ਗਾ। ਅਗਲਾ ਕੋਈ ਰਿਸ਼ਤੇਦਾਰ ਆ ਜੇ, ਚਾਰ ਭੈਣ ਭਾਈ ਆ ਜਾਣ, ਕਿੱਥੇ ਅਗਲਾ ਬੈਠੇ ਖੜੇ ਔਖਾ। ਤਾਈਆਂ ਸਵੇਰੇ ਅੱਜ ਮੇਰੀ ਮਾਂ ਨੂੰ ਮੈਂ ਫੋਨ ਲਾਇਆ ਸੀ, ਉਹਨੂੰ ਫੋਨ ਲਾ ਕੇ ਪੁੱਛਿਆ ਸੀ ਵੀ ਬਾਪੂ ਦਾ ਬਕਾਇਆ ਮਿਲ ਜਾਂਦਾ ਤਾਂ ਬਾਹਲੀ ਸੋਹਣੀ ਗੱਲ ਸੀ, ਫਿਰ ਅਸੀਂ ਘਰ ਪਾ ਲੈਂਦੇ ਜੇ ਬੇਬੇ ਸਾਨੂੰ ਬਕਾਇਆ ਦੇ ਦਿੰਦੀ। ਚੱਲ ਹੁਣ ਅਜੇ ਤੱਕ ਤਾਂ ਫੋਨ ਆਇਆ ਨਹੀਂ। ਕਹਿੰਦੀ ਤਾਂ ਹੈਗੀ ਸੀ ਬੇਬੇ ਵੀ ਤੇਰੇ ਬਾਪੂ ਦਾ ਬਕਾਇਆ ਮਿਲਣ ਵਾਲਾ, ਵੀ ਮੈਂ ਤੈਨੂੰ ਫੋਨ ਕਰੂ, ਹਜੇ ਤੱਕ ਤਾਂ ਫੋਨ ਵੀ ਨਹੀਂ ਕੀਤਾ। ਚੱਲ ਮੈਂ ਘਰੇ ਜਾ ਕੇ ਦੇਖਦੀ ਆ, ਬੇਬੇ ਨੂੰ ਫੋਨ ਲਾ ਕੇ ਪੁੱਛਦੀ ਆ ਵੀ ਆ ਤਾਂ ਚੱਲ ਫੇਰ ਹੀ ਲੈ ਕੇ ਜਾਊਂ, ਪਹਿਲਾਂ ਮੈਂ ਬੇਬੇ ਨੂੰ ਫੋਨ ਲਾ ਕੇ ਪੁੱਛ ਲਾਂ ਵੀ ਬਾਪੂ ਦਾ ਬਕਾਇਆ ਮਿਲਿਆ ਕਿ ਨਹੀਂ ਮਿਲਿਆ ਹਜੇ ਤੱਕ। ਪਹਿਲਾਂ ਹੁਣ ਮੈਂ ਬੇਬੇ ਨੂੰ ਫੋਨ ਲਾ ਕੇ ਪੁੱਛਾਂ, ਉਹਨੇ ਤਾਂ ਨਹੀਂ ਲਾਇਆ, ਮੈਂ ਹੀ ਪੁੱਛ ਲੈਣੀ, ਚੱਲ ਫੋਨ ਲਾ ਕੇ। ਹੈਲੋ ਹੈਲੋ ਬੇਬੇ ਸਤਿ ਸ੍ਰੀ ਅਕਾਲ।
ਹੈਲੋ, ਸਤਿ ਸ੍ਰੀ ਅਕਾਲ ਪੁੱਤ, ਹੋ ਠੀਕ ਹੈ?
ਠੀਕ ਹੈ ਵਧੀਆ ਬੇਬੇ, ਤੂੰ ਦੱਸ ਕਿਵੇਂ ਆ?
ਠੀਕ ਹੈ, ਵਧੀਆ।
ਹੋਰ ਆਪਣੇ ਘਰੇ ਸਾਰੇ ਪਰ ਘਰ ਪਰਿਵਾਰ ਠੀਕ ਆ?
ਸਾਰੇ ਠੀਕ ਠਾਕ ਭਾਈ, ਵਧੀਆ। ਆਪਦੇ ਦੱਸ, ਇੱਥੇ ਸਾਰੇ ਵਧੀਆ?
ਹਾਂ ਬੇਬੇ ਸਾਰੇ ਵਧੀਆ ਨੇ।
ਚੱਲ।
ਤੇ ਬੇਬੇ ਫਿਰ ਆਈ ਪੁੱਛਦੀ ਸੀ, ਸਵੇਰੇ ਤੂੰ ਮੈਨੂੰ ਬਕਾਏ ਵਾਰੀ ਕਹਿੰਦੀ ਸੀ, ਬਕਾਇਆ ਮਿਲ ਗਿਆ?
ਤੇ ਹਾਂ ਪੁੱਤ, ਮਿਲ ਗਿਆ ਬਕਾਇਆ ਤਾਂ ਮੈਨੂੰ, ਬਕਾਇਆ ਤਾਂ ਮੈਂ ਕਢਾ ਲਿਆਈ।
ਕਢਾ ਲਈ ਬੇਬੇ?
ਤੇ ਹਾਂ, ਕਢਾ ਲਈ ਭਾਈ, ਤੇ ਤੇਰੇ ਤਾਏ ਕੇ ਘਰੇ ਪਿਆ ਗਾ।
ਚੱਲ ਠੀਕ ਹੈ। ਅੱਛਾ ਬੇਬੇ।
ਹਾਂ, ਤੇ ਫਿਰ ਮੈਂ ਘਰੇ ਤਾਂ ਮੈਂ ਲਿਆਈ ਨੀ, ਮੈਂ ਕਿਹਾ ਹਰਪ੍ਰੀਤ ਨੂੰ ਪਤਾ ਲੱਗ ਜੂਗਾ।
ਹਾਂ।
ਤੇ ਫਿਰ ਬਸ ਮੈਂ ਤੇਰੇ ਤਾਏ ਕੇ ਘਰੀ ਧਰਤਾ।
ਅੱਛਾ ਬੇਬੇ, ਹਰਪ੍ਰੀਤ ਤੋਂ ਫਿਰ ਮੈਨੂੰ ਚੋਰੀਆਂ ਦੇਂਗੀ ਤੂੰ?
ਹਾਂ, ਫਿਰ ਭਾਈ ਮੈਂ ਚੋਰੀਆਂ ਦੇਊਂ ਤੈਨੂੰ, ਫਿਰ ਇਹਦਾ ਕਿੱਥੋਂ ਦੇਣ ਦਿੰਦੀ ਆ। ਖਰ ਗਰਲਾਲ ਨੂੰ ਤਾਂ ਪਤਾ ਹੈਗਾ, ਉਹ ਤਾਂ ਮੈਂ ਦੱਸਿਆ ਹੈਗਾ।
ਅੱਛਾ, ਬਾਈ ਨੇ ਦੱਸਤਾ ਸੀਗਾ?
ਹਾਂ, ਉਹਨੂੰ ਮੈਂ ਦੱਸਤਾ ਭਾਈ ਤੇਰੇ ਬਾਈ ਨੂੰ, ਮੈਂ ਕਿਹਾ ਭਾਈ ਮੈਂ ਤਾਂ ਕੁੜੀ ਨੂੰ ਦੇਊਂਗੀ ਪੈਸੇ, ਤੇ ਮੈਂ ਕਿਹਾ ਭਾਈ ਇੱਕ ਤਾਂ ਮੇਰਾ ਬਕਾਇਆ ਨਿਕਲਿਆ ਆ।
ਚੱਲ ਵਧੀਆ ਕੀਤਾ, ਬਾਈ ਨੂੰ ਤਾਂ ਚੱਲ ਦੱਸਤਾ ਤੂੰ।
ਹਾਂ, ਫਿਰ ਤਾਂ ਹੀ ਤਾਂ ਕਹਿੰਦੀ ਹੁਣ ਮੈਂ ਦੋਨਾਂ ਤੋਂ ਚੋਰੀਆਂ ਰੱਖਦੀ ਸੀ, ਫੇਰ ਭਾਈ ਮੈਨੂੰ ਗਾਲਾਂ, ਤੈਨੂੰ ਪਤਾ ਗਾਲਾਂ ਮਿਲਦੀਆਂ।
ਹਾਂ ਚੱਲ ਬਾਈ ਨੂੰ ਦੱਸਤਾ ਬੇਬੇ, ਇੰਨਾ ਹੀ ਬਹੁਤ ਆ।
ਹਾਂ, ਚੱਲ ਮੈਂ ਹੁਣ ਤੇਰੇ ਬਾਈ ਨੂੰ ਦੱਸਤਾ, ਤੇ ਭਾਈ ਬਕਾਇਆ ਮੈਂ ਕਢਾ ਲਈ, ਤੇਰੇ ਤਾਏ ਕੇ ਘਰੇ ਪਿਆ। ਚੱਲ ਭਾਈ ਆਪਦਾ ਕੋਈ ਤੂੰ ਦੋ ਕਮਰੇ ਪਾ ਲਈ।
ਹੋਰ ਬੇਬੇ ਤੈਨੂੰ ਪਤਾ ਹੈਗਾ ਨਿੱਕਾ ਜਿਹਾ ਸਾਡਾ ਘਰ ਹੈਗਾ ਹਨਾ, ਕਿੰਨਾ ਔਖਾ ਸੀ, ਖੜਨ ਬੈਠਣ ਨੂੰ ਥਾਂ ਨਹੀਂ ਸੀਗਾ।
ਹੋਰ ਭਾਈ ਥੋੜਾ ਜਿਹਾ ਘਰ ਸੀ, ਕੁਛ ਨਹੀਂ ਸੀ ਬਣਦਾ, ਦੋ ਮੰਜੇ ਨਹੀਂ ਸੀ ਰਹਿੰਦੇ, ਕੋਈ ਰਿਸ਼ਤੇਦਾਰ ਨਹੀਂ ਸੀ ਬਹਿੰਦਾ ਸਕਦਾ।
ਬਹਿੰਦੇ ਨੀ। ਹੋਰ ਉਹੀ ਉਹੀ ਬੇਬੇ ਤੈਨੂੰ ਪਤਾ ਤਾਂ ਹੈਗਾ ਵੀ ਜੇ ਕੋਈ ਆ ਕਰ ਜਾਂਦਾ ਉਹ ਬਾਹਲਾ ਹੀ ਔਖਾ ਹੋ ਜਾਂਦਾ ਸੀਗਾ। ਉਦੋਂ ਤਾਂ ਤੁਸੀਂ ਦੇਖਾਂ ਬੇਬੇ ਆਉਣ ਲੱਗਿਆ ਵੀ ਨਹੀਂ ਨਹੀਂ ਦੇਖਿਆ।
ਹੋਰ ਭਾਈ ਬਸ ਕੀ ਦੇਖੀਏ ਭਾਈ, ਸੰਜੋਗ ਹੁੰਦੇ ਨੇ ਹਨਾ।
ਹਾਂ ਸੰਜੋਗਾਂ ਦੀ ਗੱਲ ਆ, ਚੱਲ ਕੋਈ ਨਾ ਬੇਬੇ।
ਤੇ ਚੱਲ ਕੋਈ ਨਾ ਭਾਈ, ਤੈਨੂੰ ਮੈਂ ਹੁਣ ਪੈਸੇ ਦੇ ਦੂੰਗੀ, ਤੇ ਕੋਈ ਨਾ ਮੈਂ ਤੈਨੂੰ ਵਿਆਹ ਵੇਲੇ ਸਮਾਨ ਘੱਟ ਦਿੱਤਾ ਸੀ, ਤੇ ਹੁਣ ਕੋਈ ਨਾ ਮੈਂ ਤੈਨੂੰ ਪੈਸੇ ਦੇ ਦੂੰ ਭਾਈ, ਆਪਦਾ ਘਰ ਵਧੀਆ ਪਾ ਲਈ, ਐਵੇਂ ਲਾਂਭੇ ਨਾ ਦੇ।
ਨਾ ਨਾ ਕੋਈ ਨਾ ਬੇਬੇ, ਹੁਣ ਅਸੀਂ ਵਧੀਆ ਘਰ ਪਾ ਲਾਂਗੇ।
ਚੱਲ ਠੀਕ ਆ ਭਾਈ, ਫਿਰ ਤੂੰ ਆ ਜੀ ਚੰਗਾ।
ਚੰਗਾ ਬੇਬੇ, ਫਿਰ ਮੈਂ ਆ ਜਾਊਂਗੀ। ਕਦੋਂ ਕੰਮ ਆ ਬੇਬੇ ਫਿਰ ਮੈਂ?
ਬਸ ਆ ਜਾ ਭਾਈ ਤੇ ਬਸ ਲੈ ਜਾ ਫੜ ਕੇ ਆਪਦਾ ਬਕਾਇਆ ਪੈਸੇ।
ਚੰਗਾ ਬੇਬੇ।
ਠੀਕ।
ਚੱਲ ਹੁਣ ਵਧੀਆ ਬੇਬੇ ਨੂੰ ਬਕਾਇਆ ਮਿਲ ਗਿਆ, ਹੁਣ ਤਾਂ ਅਸੀਂ ਬਲਾਈ ਸੋਹਣਾ ਘਰ ਪਾਵਾਂਗੇ। ਚੰਗਾ, ਹੁਣ ਮੈਂ ਬਕਾਇਆ ਲੈਣ ਜਾਨੀ ਆ।
ਹਲੇ ਬੇਬੇ ਕਿੱਧਰ ਟੱਪ ਗਈ ਝੋਲਾ ਚੱਕ ਕੇ? ਆ ਆਉਂਦਾ ਉਹ ਵੀ, ਇਸੇ ਨੂੰ ਪੁੱਛਦੀ ਆ, ਨਾ ਦੱਸੇ ਨਾ ਪੁੱਛੇ, ਚੱਕਦੀ ਐ ਝੋਲਾ ਉੱਡ ਜਾਂਦੀ ਐ। ਆ ਬੇਬੇ ਕਿੱਧਰ ਗਈ ਝੋਲਾ ਲੈ ਕੇ?
ਉਹ ਬੇਬੇ ਮੈਂ ਤੈਨੂੰ ਕੀ ਦੱਸਾਂ ਕਿੱਧਰ ਗਈ ਐ ਹੁਣ।
ਹਾਂ।
ਉਹ ਬਾਪੂ ਵਾਲੇ ਕਾਗਜ਼ ਚੱਕੀ ਫਿਰਦੀ ਐ ਫੌਜ ਵਾਲੇ, ਉਹ ਕਾਗਜ਼ਾਂ 'ਚ ਨੁਕਸ ਹੈਗਾ, ਸਾਰੇ ਫੌਜੀਆਂ ਦਾ ਬਕਾਇਆ ਆ ਗਿਆ, ਬਾਪੂ ਦਾ ਬਕਾਇਆ ਨਹੀਂ। ਕਿਸੇ ਨੂੰ ਦਿਖਾਉਣ ਜਾਂਦੀ ਹੈ, ਕਿਸੇ ਨੂੰ ਦਿਖਾਉਣ ਜਾਂਦੀ ਹੈ, ਕਦੇ ਕਿਸੇ ਨੂੰ ਦਿਖਾਉਣ ਜਾਂਦੀ ਹੈ, ਵਿਚਾਰੀ ਤੁਰੀ ਫਿਰਦੀ ਹੈ ਸਾਰਾ ਦਿਨ। ਹੋਰ ਕਿੱਧਰ ਗਈ ਹੈਗੀ?
ਨਾ ਫਿਰ ਐਂ ਦਿਖਾ ਕੇ ਬਕਾਇਆ ਆ ਜਾਊਗਾ ਜਿਵੇਂ ਬੇਬੇ ਦਿਖਾਉਂਦੀ ਤੁਰੀ ਫਿਰਦੀ ਆ, ਕਦੇ ਕਿਸੇ ਨੂੰ ਦਿਖਾਈ ਕਦੇ ਕਿਸੇ ਨੂੰ।
ਉਹ ਮੇਰੀ ਗੱਲ ਸੁਣ ਤੂੰ, ਉਹਦਾ ਦਿਲ ਨਹੀਂ ਖੜਦਾ, ਮਨ ਨਹੀਂ ਖੜਦਾ।
ਹੂੰ।
ਜਦੋਂ ਦੂਜੀਆਂ ਬੁੜੀਆਂ ਕਹਿੰਦੇ ਆ ਵੀ ਸਾਨੂੰ ਬਕਾਇਆ ਮਿਲ ਗਿਆ, ਉਹਨੂੰ ਆਏ ਆ ਵਿਚਾਰੀ ਨੂੰ ਵੀ ਮੈਨੂੰ ਵੀ ਚਾਰ ਰੁਪਏ ਬਕਾਏ ਦੇ ਮਿਲ ਜਾਣ। ਉਹ ਲਾਲਚ ਹੁੰਦਾ, ਉਹਨੇ ਕਿੱਧਰ ਲੈ ਕੇ ਜਾਣੇ ਨੇ। ਨਾਲੇ ਦੇਖ ਲੈ, ਪੈਨਸ਼ਨ ਸਾਰੀ ਅੱਠ ਦਸ ਹਜ਼ਾਰ ਰੁਪਏ ਆਪਾਂ ਨੂੰ ਹੀ ਫੜਾ ਦਿੰਦੀ ਹੈ ਵਿਚਾਰੀ।
ਫੇਰ ਕਿੱਡੀ ਕੁ ਗੱਲ ਐ, ਆਪਾਂ ਨੂੰ ਦੇਣੀ ਐ ਹੁਣ ਜਦੋਂ ਆਪਣੀ ਐ। ਬੇਬੇ ਵੀ ਤਾਂ ਆਪਣੀ ਐ, ਬੇਬੇ ਕੀ ਬਗਾਨੀ ਐ ਵੀ ਆਪਾਂ ਨੂੰ ਪੈਨਸ਼ਨ ਦੇਣੀ ਐ? ਸੁਣਾਈ ਕਰਦਾ ਕੋਈ?
ਮੈਂ ਤੈਨੂੰ ਸੁਣਾਈ ਨਹੀਂ ਕਰਦਾ, ਮੈਂ ਤਾਂ ਐਂ ਕਹਿਣਾ ਵੀ ਜੇ ਕਿਤੇ ਚਾਰ ਰੁਪਏ ਮਿਲ ਜਾਣਗੇ ਤਾਂ ਆਪਣੀ ਕੰਮ ਆਉਣਗੇ।
ਹਾਂ।
ਵਿਚਾਰੀ ਸਾਰਾ ਦਿਨ ਕਾਗਜ਼ਾਂ ਨੂੰ ਚੱਕ ਕੇ ਤੁਰੀ ਫਿਰਦੀ ਆ। ਮੈਨੂੰ ਤਾਂ ਐਂ ਲੱਗਦਾ ਵੀ ਬੇਬੇ ਦਾ ਕਿਤੇ ਦਿਮਾਗ ਹੀ ਨਾ ਹੱਲ ਜੇ।
ਬੇਬੇ ਦਾ ਦਿਮਾਗ ਹੱਲੇ ਰਹੇ, ਮੈਂ ਤੈਨੂੰ ਦੱਸਾਂ, ਬੇਬੇ ਨਾਲ ਤਾਂ ਕੁਛ ਮਰਜ਼ੀ ਹੋਵੇ, ਬੇਬੇ ਦੀ ਨਾ ਟੈਨਸ਼ਨ ਲੈ, ਬੇਬੇ ਨੂੰ ਕੁਛ ਨਹੀਂ ਹੁੰਦਾ। ਬੇਬੇ ਦਾ ਰੋਜ਼ ਦਾ ਕੰਮ ਹੈ, ਬੇਬੇ ਰੋਜ਼ ਹੀ ਜਾਂਦੀ ਹੈ। ਤੇ ਐਂ ਕਰ, ਬੇਬੇ ਤੋਂ ਨਾ ਕਾਗਜ਼ ਫੜ ਕੇ ਮੈਨੂੰ ਫੜਾ।
ਨਾ ਬੇਬੇ ਤੋਂ ਕਾਗਜ਼ ਫੜ ਕੇ ਤੈਨੂੰ ਫੜਾਵਾਂ? ਮੈਨੂੰ ਗੱਲ ਦੀ ਸਮਝ ਨਹੀਂ ਵੀ ਕਹਿਣਾ ਕੀ ਚਾਹੁੰਦੀ ਐ ਤੂੰ।
ਕਹਿਣਾ ਤੈਨੂੰ ਮੈਂ ਚਾਹੁੰਦੀ ਆ ਵੀ ਮੈਂ ਆਦੇ ਪਿੰਡ ਦਿਖਾ ਕੇ ਆਉਂਗੀ ਕਾਗਜ਼ ਬੇਬੇ ਦੇ, ਪਤਾ ਲੱਗ ਜੂਗਾ ਵੀ ਬੇਬੇ ਦਾ ਬਕਾਇਆ ਬਾਪੂ ਦਾ ਮਿਲਦਾ ਕਿਉਂ ਨਹੀਂ।
ਲੈ ਸੋਡੇ ਪਿੰਡ ਕੌਣ ਕਾਗਜ਼ ਦੇਖੂਗਾ? ਕੋਈ ਸੋਡੇ ਪਿੰਡ ਬਾਲੇ ਕਾਗਜ਼ ਦੇਖਣ ਜਾਣਦੇ ਆ?
ਲੈ ਸਾਡੇ ਮੇਰੇ ਤਾਏ ਦਾ ਮੁੰਡਾ ਫੌਜੀ ਆ, ਉਹ ਸਾਰੇ ਦੇਖ ਲੈਂਦਾ, ਉਹਨੂੰ ਸਾਰਾ ਪਤਾ ਹੈ।
ਆਪਣੇ ਪਿੰਡ 'ਚ ਕਿਹੜਾ ਸੁੱਖ ਨਾਲ ਕੋਈ ਫੌਜੀ ਨਹੀਂ ਹੈਗਾ, ਸਾਰੇ ਫੌਜੀਆਂ ਨੂੰ ਦਿਖਾ ਕੇ ਆਉਂਦੀ ਐ ਬੇਬੇ।
ਨਾ।
ਨਾਲੇ ਵੱਡੇ ਵੱਡੇ ਫੌਜੀ ਆ, ਉਹਦਾ ਰਿਟਾਇਰਮੈਂਟਾਂ ਹੋਈਆਂ ਹੋਈਆਂ ਨੇ, ਉਹਨਾਂ ਦੀ ਤਾਂ ਗੱਲ ਕੋਈ ਸਮਝ 'ਚ ਨਹੀਂ ਆਉਂਦੀ। ਉਹ ਤੇਰੇ ਪਿੰਡ ਵਾਲੇ ਫੌਜੀ ਦੇ ਕੱਲ ਲੱਗਿਆ ਤਾਂ ਉਹਦੇ ਕਿੱਥੇ ਗੱਲ ਸਮਝ 'ਚ ਆ ਜੂਗੀ?
ਨਾ ਫਿਰ ਬੇਬੇ ਉਹੀ ਗੱਲ ਕੱਲੀ ਤੁਰ ਜਾਂਦੀ ਐ, ਤੈਨੂੰ ਨਾਲ ਲੈ ਜੇ ਜਾਂ ਮੈਨੂੰ ਲੈ ਜੇ, ਆਪਾਂ ਨੂੰ ਪਤਾ ਲੱਗੇ ਵੀ ਕਹਿੰਦੇ ਕੀ ਐ। ਬੇਬੇ ਨੂੰ ਪਤਾ ਤਾਂ ਲੱਗਦਾ ਨਹੀਂ ਕਾਇਦਾ।
ਉਹ ਬੇਬੇ ਨੂੰ ਜੇ ਪਤਾ ਨਹੀਂ ਹੈਗਾ ਫਿਰ ਹੋਰ ਕਿਹਨੂੰ ਪਤਾ ਹੈ? ਉਹ ਸਾਰੀ ਜ਼ਿੰਦਗੀ ਟੱਪ ਗਈ ਵਿਚਾਰੀ ਦੀ, ਆਪਾਂ ਨੂੰ ਪਾਲ ਪੋਸ ਕੇ ਐਡਾ ਵੱਡਾ ਕੀਤਾ ਇਹਨੇ। ਅੱਜ ਤੂੰ ਇਹ ਗੱਲਾਂ ਕਹਿਣੀ ਐ ਵੀ ਬੇਬੇ ਕੀ ਜਾਣਦੀ ਐ, ਉਹ ਆਪਾਂ ਨੂੰ ਵੀ ਜਵਾਕ ਕੱਲ ਨੂੰ ਇਹੀ ਗੱਲਾਂ ਕਹਿਣਗੇ।
ਉਹ ਦੇਖ ਲਾ। ਤਾਏ ਕਿਆਂ ਨੂੰ ਦੇਖ ਲਾ, ਦੋ ਲੱਖ ਰੁਪਈਆ ਮਿਲ ਗਿਆ ਅਗਲੇ ਦੋ ਲੱਖ ਰੁਪਈਏ ਦਾ ਹੁਣ ਕੁਛ ਮਰਜ਼ੀ ਕਰੀ ਜਾਣ। ਤਾਈ ਨੇ ਦੋ ਲੱਖ ਰੁਪਈਆ ਦੀ ਨੂੰਹ ਨੂੰ ਫੜਾਤਾ ਲਿਆ ਕੇ।
ਉਹ ਇਹੀ ਗੱਲਾਂ ਤਾਂ ਬੇਬੇ ਨੂੰ ਮਾਰਦੀਆਂ ਨੇ ਜਦੋਂ ਬੇਬੇ ਸੁਣ ਲੈਂਦੀ ਐ ਵੀ ਸਾਨੂੰ ਵੀ ਚਾਰ ਰੁਪਏ ਮਿਲ ਜਾਣ।
ਹਾਂ।
ਉਹ ਆਪਾਂ ਵੀ ਤਾਂ ਸੁੱਖ ਨਾਲ ਚਵਾਰਾ ਪਾਉਣਾ ਹੈ ਉੱਪਰ, ਚਵਾਰਾ ਪਾ ਲਾਂਗੇ।
ਚਵਾਰਾ ਨਾ ਮੈਂ ਤੈਨੂੰ ਦੱਸਾਂ, ਆਪਾਂ ਤਾਂ ਜਿਹੜਾ ਆਇਆ ਨਾ ਬਕਾਇਆ, ਹਵੇਲੀ ਪਾਲੀਆਂ ਦੀ ਹਵੇਲੀ ਵਿੱਢ ਲਈ। ਜੇ ਬਕਾਇਆ ਉਹ ਫੇਰ ਹੀ ਕੁਛ ਕਰੇਗਾ। ਬਕਾਇਆ ਤਾਂ ਉਹੀ ਗੱਲ, ਲੋਕਾਂ ਨੂੰ ਤਾਂ ਦੋ ਦੋ ਲੱਖ ਰੁਪਈਆ ਆ ਗਿਆ, ਤੈਨੂੰ ਲੱਖ ਰੁਪਈਆ ਵੀ ਨਹੀਂ ਆਉਂਦਾ। ਐਂ ਕਰ, ਕਾਗਜ਼ ਲੈ ਚੱਲ, ਆਪਾਂ ਜਾਇਆ ਉਹਨੇ ਦੋਨੇ ਜਾਣੇ ਮਾਨਸਾ, ਮੈਂ ਵਗ ਚੱਲਦੀ ਆਂ ਤੇਰੇ ਨਾਲ।
ਉਹ ਜਦੋਂ ਹੁਣ ਤੁਰੀ ਫਿਰਦੀ ਐ ਬੇਬੇ, ਆਪਾਂ ਕਿਹਨੂੰ ਦਿਖਾ ਕੇ ਆਵਾਂਗੇ?
ਤੂੰ ਨਾ ਮੇਰੀ ਗੱਲ ਮੰਨੀ, ਤੂੰ ਤਾਂ ਮੇਰੇ ਮੰਗਰ ਲੱਗੀ ਨਾ, ਬੇਬੇ ਤੁਰੀ ਫਿਰਦੀ ਐ, ਬੇਬੇ ਤੁਰੀ ਫਿਰਦੀ ਐ, ਬੇਬੇ ਮੰਗਰੀ ਤੁਰਿਆ ਫਿਰੀ।
ਉਹ ਛੱਡ ਪਰੇ ਇਹਨਾਂ ਗੱਲਾਂ ਨੂੰ।
ਹਾਂ,
ਉਹ ਮੈਂ ਤਾਂ ਮਾੜਾ ਮੋਟਾ ਕਿਤੇ ਕੰਮ ਧੰਦੇ ਜਾ ਕੇ ਆਉਣਾ, ਘੁੱਟ ਮੇਰੇ ਵਾਸਤੇ ਚਾਹ ਹੀ ਬਣਾ ਦੇ ਵਧੀਆ ਕਰੜੀ ਜੀ।
ਚਾਹ ਬਣਾ ਦੇ। ਚਾਹ ਨੂੰ ਤਾਂ ਜਣੇ ਇਹਨੂੰ ਦੋ ਲੱਖ ਰੁਪਈਆ ਮਿਲਿਆ ਵੀ ਮਠਿਆਈ ਦਾ ਡੱਬਾ ਲੈ ਕੇ ਆਇਆ, ਉਹਦੇ ਨਾਲ ਤੈਨੂੰ ਚਾਹ ਪਿਆ ਦਿਆਂ। ਚਾਹ ਪੀ ਕੇ ਆਉਣੀ ਸੀ, ਤਾਏ ਕੇ ਘਰੇ ਵਗ ਜਾਂਦਾ, ਮਠਿਆਈ ਦਾ ਭੋਰਾ ਤਾਂ ਖਾਇਆ ਆਉਂਦਾ। ਮੈਥੋਂ ਤਾਂ ਆਪ ਨਹੀਂ ਜਾਇਆ ਗਿਆ। ਉਹਨੇ ਫੋਨ ਕਰਿਆ ਸੀ ਤਾਏ ਦੀ ਨੂੰਹ ਨੇ, ਕਹਿੰਦੀ ਸਾਡੇ ਤਾਂ ਭੈਣੇ ਦੋ ਲੱਖ ਰੁਪਈਆ ਮਿਲ ਗਿਆ, ਮੈਂ ਜਾ ਕੇ ਆਉਂ ਉਹਨਾਂ ਦੇ।
ਕਢਾ ਤਾਂ ਲਿਆਈ ਪੈਸੇ ਵਧੀਆ ਵਧੀਆ, ਤੇ ਹੁਣ ਤਾਏ ਕੇ ਘਰੇ ਧਰਤੇ ਸੀ, ਚੱਲ ਹੁਣ ਚੱਕ ਲਿਆਈ। ਮੈਂ ਕਿਹਾ ਜੇ ਹੁਣ ਇਹਦੇ ਤਾਏ ਕੇ ਘਰੇ ਇਹਨੂੰ ਲੈ ਕੇ ਜਾਨੀ ਹੈਗੀ ਤੇ ਉੱਥੇ ਮੈਂ ਕਿਹਾ ਫਿਰ ਆਏ ਆਖਣਗੇ ਵੀ ਕੁੜੀ ਨੂੰ ਪੈਸੇ ਦੇ ਤੇ। ਮੈਂ ਕਿਹਾ ਤਾਂ ਇਹਦੇ ਤਾਏ ਕਿਆਂ ਨੂੰ ਪਤਾ ਲੱਗ ਜੂਗਾ। ਹੁਣ ਹੋਵਾਂ ਨਾ, ਮੈਂ ਕਿਹਾ ਮੈਂ ਘਰ ਹੀ ਲੈ ਜਾ। ਹੁਣ ਚੱਲ ਇੱਥੇ ਲੈ ਕੇ ਬਸ ਇੱਥੇ ਹੀ ਬਹਿ ਜੂ ਬੈਠਕ 'ਚ, ਤੇ ਇੱਧਰ ਹੀ ਕੁੜੀ ਆ ਜੂਗੀ ਤੇ ਇੱਧਰ ਹੀ ਫੜਾ ਦੂੰ ਬੋਚਕਦੇ ਨੇ। ਉਹੀ ਗੱਲ ਕਿ ਧੀਆਂ ਦੀ ਮਾਤਾ ਨਾ ਬਾਹਲੀ ਜੋ ਚੋਰਨ ਹੁੰਦੀ ਆ। ਕੀ ਕਰਾਂ, ਧੀ ਦੀ ਮਾਰੀ ਤਾਂ ਮੈਨੂੰ ਨਾ ਬਾਹਲੀਆਂ ਚੋਰੀਆਂ ਕਰਨੀਆਂ ਪੈਂਦੀਆਂ ਨੇ। ਚੱਲ ਆ ਤਾਂ ਬਾਹਰ ਲੱਗਿਆ ਪਿਆ, ਬਸ ਮੈਂ ਤਾਂ ਇੱਥੋਂ ਹੀ ਆਏ ਵਗ ਜਾਂਦੀ ਆ, ਇੱਥੇ ਹੀ ਆ ਜੂਗੀ ਤੇ ਇੱਥੇ ਹੀ ਬਸ ਫਿਰ ਮੈਂ ਫੜਾ ਦੂੰਗੀ, ਇੱਧਰ ਹੀ ਮੁੜ ਜੂਗੀ। ਮੈਂ ਤਾਂ ਗਾਹਾਂ ਜਾਂਦੀ ਕੋਈ ਨਹੀਂ, ਇੱਥੇ ਜੇ ਧਰ ਦਿਆਂ ਕੇਰਾਂ ਬੋਚਕਦੇ ਨੇ, ਇੰਨੇ ਚੱਲ ਆ ਜੂਗੀ, ਫਿਰ ਚੱਕ ਕੇ ਫੜਾ ਦੂੰਗੀ। ਹੁਣ ਬਸ ਆ ਜੂਗੀ, ਫੋਨ ਤਾਂ ਕਰਿਆ ਹੋਇਆ ਹੈਗਾ, ਕਹਿੰਦੀ ਸੀ ਬਸ ਮੈਂ ਹੁਣ ਆ ਜੂੰਗੀ, ਹੁਣ ਆ ਜੂਗੀ। ਚੱਲ ਉਹਦੀ ਲੈ ਜੂਗੀ, ਮੁੜ ਜੂਗੀ। ਚੱਲ ਇੰਨੇ ਚੱਲ ਘਰ ਪਾ ਲੂਗੀ ਵਿਚਾਰੀ ਕੋਈ, ਦੋ ਕਮਰੇ ਉਹਦੇ ਬੈਠਣ ਨੂੰ ਹੋ ਜਾਣਗੇ। ਕੀ ਕਰੇ, ਜਮਾਂ ਹੀ ਨਹੀਂ ਥਾਂ। ਅਸੀਂ ਵੀ ਨਹੀਂ ਕੁਛ ਦੇਖਿਆ ਕਦੇ ਸਾਕ ਕਰਿਆ ਉਹਦਾ, ਅਸੀਂ ਵੀ ਵਿਚਾਰੀ ਦਾ ਪਾਪ ਲੈ ਲਿਆ ਉਹਦਾ ਕੁੜੀ ਦਾ ਤਾਂ, ਨਾ ਕੋਈ ਵਿਹੜਾ ਹੈ, ਨਾ ਕੋਈ ਘਰ ਹੈ ਚੱਜ ਦਾ। ਚੱਲ ਹੁਣ ਪਾ ਦੂਗੀ, ਚੱਲ ਬਕਾਇਆ ਮਿਲ ਗਿਆ ਸੀ, ਚੱਲ ਹੁਣ ਦੇ ਦੂੰ ਉਹਨੂੰ ਦੋ ਲੱਖ ਰੁਪਈਆ, ਆਪਦਾ ਵਧੀਆ ਘਰ ਪਾ ਦੂ।
ਮੇਰੀ ਮਾਂ ਤਾਂ ਉਡੀਕੀ ਜਾਂਦੀ ਹੋਣੀ ਆ ਮੈਨੂੰ, ਮੈਂ ਤਾਂ ਬੜਾ ਹੀ ਟਾਈਮ ਲੱਗ ਗਿਆ, ਛੇਤੀ ਛੇਤੀ ਜਾਵਾਂ। ਵਧੀਆ, ਹੁਣ ਤਾਂ ਚੱਲ ਮੇਰਾ ਬੜਾ ਹੀ ਸੋਹਣਾ ਘਰ ਪੈ ਜਾਊਗਾ। ਆ ਤਾਂ ਮੈਂ ਬੜੀ ਖੁਸ਼ ਆ ਜਿੰਨੀ ਕਹੇ। ਲੈ ਬੇਬੇ ਵੀ ਆ ਬੈਠੀ ਆ ਬੈਠਕ 'ਚ। ਬੇਬੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਬਾਹਲੀ ਟਾਈਮ ਲਾਤਾ ਭਾਈ ਤੈਨੂੰ, ਕਦੋਂ ਦਾ ਫੋਨ ਕਰਿਆ ਹੈਗਾ।
ਬੇਬੇ ਪੁੱਛ ਨਾ, ਭੀੜ ਹੀ ਬਾਹਲੀ ਸੀ, ਟਾਈਮ ਲੱਗ ਗਿਆ ਬੇਬੇ, ਹੌਲੀ ਹੌਲੀ ਆਉਂਦੀ ਨੂੰ ਮੈਨੂੰ ਘਰੇ ਕੰਮ ਸੀ।
ਹੋਰ ਹੁਣ ਤਾਂ ਭਾਈ ਟਾਈਮ ਤਾਂ ਲੱਗ ਹੀ ਜਾਂਦਾ ਕੰਮਾਂ 'ਚ, ਤੂੰ ਕੰਮ ਛੱਡ ਕੇ ਆ ਜਾਂਦੀ, ਕੰਮ ਜਾ ਕੇ ਕਰ ਲੈਂਦੀ।
ਬਸ ਬੇਬੇ ਛੱਡ ਕੇ ਆਈ ਆਂ ਅੱਧੇ ਕੰਮ ਮੈਂ। ਅੱਜ ਤਾਂ ਮੈਂ ਸੱਚੀ ਬਾਹਲੀ ਖੁਸ਼ ਆ, ਤੂੰ ਮੈਨੂੰ ਪੈਸੇ ਦੇਂਗੀ ਬੇਬੇ ਦੇ ਬਕਾਇਆ ਮਿਲ ਗਿਆ ਬਾਪੂ ਦਾ ਵਧੀਆ।
ਹੋਰ ਭਾਈ ਪੁੱਛਣਾ ਕਿਹੜਾ ਬਕਾਇਆ, ਸੌ ਸੌ ਅੰਤਰੇ ਤਾਂ ਉਹ ਲੈਂਦੀ ਹੈਗੀ ਹਰਪ੍ਰੀਤ, ਸੌ ਗੱਪ ਮਾਰੇ ਨੇ। ਖਾ ਤੇਰੇ ਬਾਈ ਨੂੰ ਤਾਂ ਪਤਾ ਦੱਸਿਆਗਾ ਵੀ ਭਾਈ ਬਕਾਇਆ ਆ ਰਿਹਾ ਤੇ ਮੈਂ ਕਢਾ ਕੇ ਲਿਆਉਂਗੀ, ਤੇ ਪਰ ਉਹਨੂੰ ਨਹੀਂ ਪਤਾ, ਹਾਰ ਕੇ ਤੇਰੇ ਤਾਏ ਕੇ ਘਰੇ ਧਰਿਆ ਬਕਾਇਆ, ਕਢਾ ਕੇ ਲਿਆ ਕੇ ਪੈਸੇ ਤੇ ਹੁਣ ਚੱਕ ਕੇ ਲਿਆਈਆਂ ਉਧਰੋਂ।
ਅੱਛਾ ਹੋਰ ਚੱਲ ਵਧੀਆ ਬੇਬੇ, ਤੂੰ ਮੈਨੂੰ ਬਕਾਇਆ ਦੇ ਦੇਂਗੀ। ਤੈਨੂੰ ਵੀ ਪਤਾ ਨਿੱਕਾ ਜਿਹਾ ਘਰ ਆ, ਬੈਠਣ ਨੂੰ ਨੀ, ਉੱਠਣ ਨੂੰ ਨੀ, ਖੜਨ ਨੂੰ ਨੀ ਥਾਂ ਨੀਗਾ।
ਚੱਲ ਭਾਈ ਹੁਣ ਤੂੰ ਘਰ ਪਾ ਲਈ ਵਧੀਆ, ਐਵੇਂ ਹਾਲ ਖਰਾਬ ਨਾ ਕਰਦੀ ਪੈਸੇ।
ਨਾ ਨਾ, ਹੁਣ ਤਾਂ ਮੈਂ ਜਾ ਕੇ ਘਰ ਹੀ ਪਾਉਂਗੀ ਬੇਬੇ।
ਆਹੋ ਬਸ ਤੇ ਐਵੇਂ ਨਾ ਉਹ ਕਰੀ ਕਿਤੇ ਲੀੜਿਆਂ ਤੇ ਲਾਈ ਜਾਵੇਂ।
ਨਾ ਨਾ, ਲੀੜਾ ਤੇ ਕਾਹਨੂੰ ਲਾਉਣੀ ਆ ਬੇਬੇ ਮੈਂ।
ਲੈ ਫੜਾ ਭਾਈ, ਤੇਰੀ ਕਿੱਟ 'ਚ ਹੀ ਪਾ ਦਿੰਨੀ ਹੈਗੀ।
ਲੈ ਬੇਬੇ, ਤੂੰ ਮੇਰੀ ਕਿੱਟ 'ਚ ਹੀ ਪਾ ਦੇ।
ਹੋਰ
ਚੱਲ ਵਧੀਆ ਕੀਤਾ ਬੇਬੇ ਜਿਹੜੇ ਤੂੰ ਮੈਨੂੰ ਹਾਂ ਪੈਸੇ ਦੇ ਤੇ, ਅਸੀਂ ਹੋਰ ਘਰ ਪਾਉਣੇ ਤਾਂ ਬਾਹਲੇ ਔਖੇ ਸੀਗੇ। ਚੱਲ ਹੁਣ ਸੋਹਣਾ ਘਰ ਪਾਲਾਂਗੇ,
ਲੈ ਹੁਣ ਆਏ ਕਰੀ ਭਾਈ, ਸਾਂਭ ਕੇ ਲੈ ਕੇ ਜਾਈ। ਮੈਂ ਤੈਨੂੰ ਦੱਸਾਂ ਗੱਲ, ਕਿਤੇ ਆਏ ਐ ਕਿਤੇ ਕਿਤੇ ਉੱਥੇ ਕਿਤੇ ਕਿਸੇ ਨੂੰ ਫੜਾ ਦੇ, ਆਪਦੇ ਮੋਢੇ 'ਚ ਰੱਖੀ ਲੈ ਫੜ।
ਸਾਂਭ ਕੇ ਲੈ ਕੇ ਜਾਊਂ ਬੇਬੇ, ਕੋਈ ਨਾ। ਨਾ ਨਾ ਕੋਈ ਨਾ ਬੇਬੇ, ਮੋਢੇ 'ਚ ਹੀ ਰੱਖੂੰਗੀ ਮੈਂ।
ਹੋਰ ਚੱਲ ਕਿਤੇ ਫਿਰ ਹਰਪ੍ਰੀਤ ਨੂੰ ਨਾ ਪਤਾ ਲੱਗ ਜੇ ਵੀ ਬੋਲੀ ਜਾਂਦੀਆਂ ਨੇ।
ਚੰਗਾ ਬੇਬੇ। ਹਾਂ ਸਹੀ ਗੱਲ ਆ, ਮੁੜ ਕੇ ਹਰਪ੍ਰੀਤ ਫਿਰ ਗੁੱਸਾ ਕਰੂਗੀ, ਨਾਲੇ ਤੇਰੇ ਨਾਲ ਤੇ ਬਾਈ ਨਾਲ ਲੜੀ ਜਾਊਗੀ।
ਹੋਰ
ਜੇ ਬਾਈ ਨੂੰ ਉਹਨੇ ਬਾਈ ਨੇ ਦੱਸਿਆ ਤਾਂ ਨਹੀਂ?
ਹੋਰ ਉਹ ਨਾ ਉਹਨੇ ਨਹੀਂ ਦੱਸਿਆ ਵੀ ਬਕਾਇਆ ਬੇਬੇ ਦਾ ਆ ਰਿਹਾ। ਉਹ ਤਾਂ ਕਹਿੰਦਾ ਕਾਗਜ਼ਾਂ ਪੱਤਰਾਂ 'ਚ ਕੋਈ ਫਰਕ ਪੈ ਰਿਹਾ ਕਹਿੰਦਾ।
ਅੱਛਾ।
ਇਹੀ ਗੱਲ ਮੈਂ ਆਖੀ ਆ ਉਹਨੂੰ ਵੀ ਭਾਈ ਇਹ ਤਾਂ ਕਾਗਜ਼ ਪੱਤਰ ਆਪਣੇ ਸਹੀ ਨਹੀਂ ਤੇ ਵੀ ਕੋਈ ਹਾਲ ਖਰਾਬ ਨੇ। ਆਏ ਤਾਂ ਪੱਤਾ ਸੱਤਾ ਮਾਰਿਆ, ਕੀ ਕਰੀਏ ਤੇਰੇ ਮਾਰੀ ਨੇ।
ਹੋਰ ਬੇਬੇ ਤੈਨੂੰ ਵੀ ਪਤਾ ਸਾਡੇ ਤਾਂ ਬਾਹਲਾ ਹੀ ਔਖਾ ਸੀਗਾ, ਜੇ ਤੂੰ ਨਾ ਦਿੰਦੀ ਮੈਂ ਘਰ ਵਾਰ ਕਿਵੇਂ ਪਾਉਂਦੀ।
ਚੱਲ ਭਾਈ ਹੁਣ ਪਾ ਲੇਂਗੀ। ਚੱਲ ਤੇਰੇ ਵਿਆਹ ਵੇਲੇ ਜੇ ਕੋਈ ਸਮਾਨ ਸਾਥੋਂ ਦਿੱਤਾ ਗਿਆ ਸੀ ਬਾਹਲਾ, ਉਦੋਂ ਬਸ ਥੋੜੀ ਦਿੱਤਾ ਗਿਆ ਸੀ।
ਹਾਂ ਚੱਲ ਕੋਈ ਨਾ, ਹੁਣ ਅਸੀਂ ਵਧੀਆ ਘਰ ਪਾਲਾਂਗੇ ਬੇਬੇ, ਫਿਰ ਉਦੋਂ ਸੱਦਾਂਗੇ ਤੈਨੂੰ। ਚੰਗਾ।
ਚੰਗਾ ਚੰਗਾ, ਚੱਲ ਭਾਈ ਵਧੀਆ ਪਾ ਲਿਓ ਆਪਦਾ। ਹੁਣ ਤਾਂ ਕੋਈ ਨਵੇਂ ਜਿਹੇ ਰਿਵਾਜ ਦਾ ਪਾਇਓ, ਕੋਠੀ ਟਾਈਪ ਤੇ ਪਾਉਂਦੇ ਨੇ ਹੁਣ ਤਾਂ ਘਰ।
ਹਾਂ ਬੇਬੇ ਉਹੀ ਪਾਵਾਂਗੇ, ਕੋਠੀ ਟਾਈਪ ਤੇ ਪਾ ਕੇ ਦਿਖਾਵਾਂਗੇ ਹੁਣ ਸਾਰਿਆਂ ਨੂੰ ਅਸੀਂ।
ਹੋਰ ਹੁਣ ਤਾਂ ਹਰੇਕ ਉਹੀ ਪਾਈ ਜਾਂਦਾ ਹੈਗਾ।
ਹੋਰ ਨਾਲੇ ਐਵੇਂ ਪਿੰਡ ਦੇ ਲੋਕ ਝੱਡਾ ਕਰਦੇ ਸੀ ਵੀ ਕੁਛ ਨਹੀਂ ਬਣਿਆ ਇਹਨਾਂ ਤੋਂ, ਹੁਣ ਪਾ ਕੇ ਦਿਖਾਵਾਂਗੇ ਅਸੀਂ ਕੋਠੀ ਟਾਈਪ ਤੇ ਘਰ।
ਕਿਹਨਾਂ ਤਾਂ ਭਾਈ ਕਰਨੀਆਂ ਹੀ ਨੇ ਅਗਲੇ ਨੇ। ਅਗਲਾ ਕਹਿੰਦਾ ਇੱਕ ਕਮਰੇ 'ਚ ਬੈਠੇ ਨੇ ਤੇ ਵੀ ਇਹਨਾਂ ਦਾ ਕੰਮ ਕਰਿਆ ਕਮਾਈ ਕਰੀ ਕਿੱਧਰ ਜਾਂਦੀ ਆ।
ਹੋਰ ਕਿੱਧਰ ਜਾਂਦੀ ਹੈ, ਨਾਲੇ ਖੜਨ ਨੂੰ ਬੈਠਣ ਨੂੰ ਨੀ ਥਾਂ ਸੀ।
ਹਾਂ ਆ ਜਾ ਭਾਈ ਕੇਰਾ।
ਚੱਲ ਬੇਬੇ ਛੇਤੀ ਛੇਤੀ, ਬੱਸ ਵੀ ਨਾ ਮੇਰੇ ਲੰਘ ਜੇ।
ਬੇਬੇ ਦਾ ਨਹੀਂ ਪਤਾ ਲੱਗਦਾ, ਤਾਏ ਦੀ ਨੂੰਹ ਕਹਿੰਦੀ ਆ ਕਿ ਇਕੱਠਾ ਮਿਲਿਆ ਕਿ ਬਕਾਇਆ, ਕਿ ਦੋ ਲੱਖ ਸਾਨੂੰ ਮਿਲਿਆ, ਦੋ ਲੱਖ ਸੋਨੂੰ ਮਿਲਿਆ, ਕਿ ਚਾਚੀ ਸਾਡੇ ਘਰੇ ਧਰ ਕੇ ਗਈ ਸੀ, ਚਾਚੀ ਅੱਜ ਝੋਲਾ ਚੱਕ ਕੇ ਲੈ ਗਈ। ਤੇ ਬੇਬੇ ਨੂੰ ਜੇ ਮੈਂ ਕੱਲ ਪੁੱਛਿਆ, ਅੱਜ ਵੀ ਪੁੱਛਿਆ, ਬੇਬੇ ਨੇ ਪੈਰ ਤੇ ਪਾਣੀ ਨਹੀਂ ਪੈਣ ਦਿੱਤਾ। ਬੇਬੇ ਕਹਿੰਦੀ ਪੈਸੇ ਮਿਲੇ ਨਹੀਂ। ਫਿਰ ਪੈਸੇ ਮਿਲੇ ਆ ਤਾਂ ਮੈਨੂੰ ਕਿਉਂ ਨਹੀਂ ਦੱਸਿਆ, ਉਹਲੇ ਕੋ ਰੱਖਦੀ ਐ। ਚੱਲ ਹੁਣ ਜੇ ਦੋ ਲੱਖ ਰੁਪਏ ਲਈ ਆਈ ਤਾਏ ਕੇ ਘਰੋਂ, ਘਰੀ ਲਈ ਬੈਠੀ ਹੂੰ, ਮੈਂ ਫੜ ਲੈਣੀ ਆ। ਲਾ ਆਉਂਦੀ ਐ ਬੇਬੇ, ਇਧਰੋਂ ਕਿੱਧਰੋਂ ਆਈ ਐ?
ਹਾਂ ਭਾਈ, ਮੈਂ ਤਾਂ ਭਾਈ ਇੱਧਰ ਕੰਮ ਜਾ ਗਈ ਸੀ ਮਾੜਾ ਜਿਹਾ।
ਤੇਰੇ ਕੰਮ ਹੀ ਨਹੀਂ ਲੋਟ ਆਉਂਦੇ। ਮੈਂ ਤੈਨੂੰ ਕਹਿ ਕੇ ਗਈ ਸੀ ਮੈਂ ਤਾਏ ਕੇ ਘਰੇ ਜਾਂਦੀ ਆ ਭਾਈ, ਕਿਧਰੇ ਜਾਈ ਨਾ।
ਫਿਰ ਭਾਈ ਮੈਨੂੰ ਸੌ ਕੰਮ ਹੋ ਜਾਂਦੇ ਨੇ, ਕੋਈ ਫਿਰ ਜਾਣਾ ਵੀ ਪੈ ਜਾਂਦਾ।
ਚੱਲ ਕੋਈ ਨਹੀਂ ਮੈਂ ਕੰਮ ਤਾਂ ਨਿਬੜਦੀ ਰਹਿਣਗੇ, ਕੰਮ ਤਾਂ ਆਪਣੇ ਲੋਟ ਹੀ ਨਹੀਂ ਆਉਂਦੇ। ਆ ਵਧੀਆ ਹੋ ਗਿਆ ਆਪਣੇ ਬਕਾਏ ਵਾਲਾ ਬਕਾਇਆ ਮਿਲ ਗਿਆ।
ਬਕਾਇਆ ਭਾਈ ਤੈਨੂੰ ਕੌਣ ਕਹਿੰਦਾ ਵੀ ਮਿਲ ਗਿਆ?
ਨਾ ਮੈਨੂੰ ਕੌਣ ਕਹਿੰਦਾ, ਮੈਨੂੰ ਤਾਏ ਕਿਆ ਨੇ ਦੱਸਿਆ, ਤੂੰ ਤਾਏ ਕੇ ਘਰੇ ਦੋ ਲੱਖ ਰੁਪਏ ਧਰ ਕੇ ਨਹੀਂ ਆਈ ਸੀ ਤਾਈ ਨਾਲ?
ਕੋਈ ਡਰ ਕੇ ਨਹੀਂ ਆਈ ਭਾਈ, ਤੈਨੂੰ ਤਾਂ ਜਾਣ ਕੇ ਉਂਗਲਾਂ ਲਾਉਂਦੇ, ਤੈਨੂੰ ਜਾਣ ਕੇ ਲੜਵਾ ਦਿੰਦੇ ਆ, ਤੈਨੂੰ ਉਹ ਵਿਖਾ ਦਿੰਦੇ ਨੇ ਵੀ ਲੜ ਪੂਗੀ ਜਾ ਕੇ ਬੁੜੀ ਨਾਲ।
ਦੇਖ ਬੇਬੇ ਚੁੱਪ ਕਰਕੇ ਮੈਨੂੰ ਦੋ ਲੱਖ ਰੁਪਈਆ ਆਇਆ, ਮੈਨੂੰ ਨਹੀਂ ਬਾਹਲਾ ਕਰਦੀ ਹੈ ਨਾ, ਐ ਕਰ ਲੱਖ ਰੁਪਈਆ ਦੇ ਦੇ, ਲੱਖ ਤੂੰ ਰੱਖ ਲਾ।
ਲੈ ਜੇ ਸੌ ਜੇ ਪੁੱਤ ਨਿਕਲ ਜਾਂਦੇ, ਮੈਂ ਰੋਂਦੀ, ਮੈਂ ਤਾਂ ਰੋਂਦੀ ਫਿਰਦੀ ਆ ਵੀ ਜੇ ਬਕਾਇਆ ਮਿਲ ਜੇ ਤਾਂ ਮੈਂ ਕਢਾ ਲਿਆ ਮੈਂ।
ਮੈਨੂੰ ਪਤਾ ਹੈ ਮੈਂ, ਦੇਖ ਬੇਬੇ ਮੈਨੂੰ ਸਾਰਾ ਪਤਾ ਹੈ ਵੀ ਤੂੰ ਸੀਮਾ ਦਾ ਲਾਲਚ ਕਰਦੀ ਹੈ, ਤੈਨੂੰ ਆਏ ਐ ਵੀ ਲੱਖ ਰੁਪਈਆ ਮੈਂ ਆਪਦੀ ਕੁੜੀ ਨੂੰ ਦੇ ਦਿਆਂ। ਐ ਕਰ ਲੱਖ ਰੁਪਈਆ ਸੀਮਾ ਨੂੰ ਦੇ ਦੇ, ਲੱਖ ਦੇ ਦੇ ਮੈਨੂੰ, ਦੋ ਲੱਖ ਰੁਪਈਆ ਆਇਆ ਸਾਨੂੰ ਲੱਖ ਲੱਖ ਵੰਡ ਦੇ ਆ ਜਾ।
ਜੇ ਭਾਈ ਆਇਆ ਹੋਊ ਤਾਂ ਮੈਂ ਫੇਰ ਹੀ ਦੇਊ, ਮੈਂ ਤੁਹਾਨੂੰ ਦੋਨੇ ਲੱਖ ਹੀ ਦੇ ਦੂੰ, ਮੈਂ ਸੀਮਾ ਨੂੰ ਕਿਉਂ ਲੱਖ ਦੇਊਂਗੀ?
ਬੇਬੇ ਮੈਨੂੰ ਪਤਾ ਹੈ, ਮੈਨੂੰ ਮਿਹਣੇ ਦਿੰਦੀ ਰਹਿਣੀ ਐ ਕਿ ਮੇਰੀ ਧੀ ਦਾ ਤਾਂ ਗਰੀਬ ਘਰ ਰਿਸ਼ਤਾ ਕਰਾਤਾ, ਤਾਂ ਇਹ ਕਿਹਾ ਮੁੰਡੇ ਨੂੰ ਤਾਂ ਕਰਿਆ ਮੁੰਡੇ ਨੇ, ਨਹੀਂ ਮੈਂ ਤਾਂ ਕਰਨ ਨਹੀਂ ਸੀ ਦਿੰਦੀ। ਮੈਨੂੰ ਮਿਹਣੇ ਦਿੰਦੀ ਰਹਿੰਦੀ ਐ, ਮੈਨੂੰ ਸਾਰਾ ਪਤਾ ਹੈ ਵੀ ਸੀਮਾ ਖਾਤਰ ਪੈਸੇ ਰੱਖਦੀ ਐ, ਚੋਰੀਓਂ ਰੱਖਦੀ ਐ ਤੂੰ।
ਫਿਰ ਭਾਈ ਰੱਖਣੇ ਵੀ ਪੈਂਦੇ ਨੇ, ਫਿਰ ਕੀ ਕਰਾਂ ਫਿਰ, ਧੀ ਦੀ ਮਾਂ ਤਾਂ ਭਾਈ ਰੱਖਦੀ ਹੁੰਦੀ ਆ ਚੋਰੀਆਂ।
ਐਂ ਕਰ ਬੇਬੇ, ਆ ਜਾ, ਚੱਲ ਇੱਧਰ ਆ ਜਾ, ਮੈਨੂੰ ਮੈਂ ਤੈਨੂੰ ਦੱਸਾਂ, ਲੱਖ ਰੁਪਏ ਦੇ ਦੇ ਮੈਨੂੰ, ਆ ਜਾ।
ਲੈ ਭਾਈ ਤੂੰ ਤਾਂ ਬਾਂਹ ਫੜ ਫੜ ਭਾਈ ਦੱਸ ਮਾਰਦੀ ਹੈਗੀ।
ਚੱਲ ਲਿਆ ਕੱਢ ਕੇ। ਫਿਰ ਹੁਣ ਬਾਂਹ ਨਾ ਫੜਾਂ ਤਾਂ ਹੋਰ ਕੀ ਕਰਾਂ? ਇੱਧਰੋਂ ਤੂੰ ਬਾਹਰ ਡਾਲਾਨੀ ਹੈਗੀ।
ਬਾਹਰ ਤਾਂ ਭਾਈ ਇਧਰ ਹਵਾ ਹੁੰਦੀ ਆ, ਮੈਂ ਤਾਂ ਲਾ ਲੈਂਦੀ ਆ ਜੀ, ਹੋਰ ਬਾਹਰ ਕੀ ਮੈਂ ਕੋਈ ਚੋਰੀ ਦੀ ਮਾਰੀ ਲਾਉਣੀ ਆ।
ਮੈਨੂੰ ਐਂ ਦੱਸ ਦੇ ਵੀ ਦੋ ਲੱਖ ਰੁਪਏ ਰੱਖਿਆ ਕਿੱਥੇ, ਤਾਏ ਕੇ ਘਰੋਂ ਲਿਆ ਕੇ ਕਿੱਧਰ ਗਿਆ ਹੁਣ?
ਦੋ ਲੱਖ ਰੁਪਈਆ ਭਾਈ ਫਿਰ ਮ- ਕੁੜੀ ਨੂੰ ਦਿੱਤਾ ਮੈਂ ਤਾਂ ਫਿਰ ਭਾਈ, ਹੁਣ ਜੇ ਸੱਚੀ ਪੁੱਛਦੀ ਆ ਤਾਂ।
ਅੱਛਾ, ਕੁੜੀ ਨੂੰ ਦਿੱਤਾ ਹੈ ਦੋ ਲੱਖ ਰੁਪਏ ਦੋਨੇ ਦਾ ਦੋਨੇ?
ਹਾਂ, ਫਿਰ ਭਾਈ ਦੋ ਜਾਂ ਦੋ ਚ ਹੁਣ ਕੀ ਆਉਂਦਾ, ਹਰ ਵਿੱਚ ਉਹ ਘਰ ਪਾਊਗੀ, ਫਿਰ ਮਹਿੰਗਾਈ ਉੱਤੋਂ ਦੇਖ ਲੈ ਕੀ ਆਉਂਦਾ।
ਨਾ ਫਿਰ ਬੇਬੇ, ਜੇ ਸੈਂਦਕ ਲੱਖ ਰੁਪਏ ਦੇਣ ਦੀ, ਲੱਖ ਮੈਨੂੰ ਦੇਣ ਦੀ, ਆ ਚੋਰੀ ਕਰਨ ਦੀ ਤੇਰੀ ਆਦਤ ਨਹੀਂ ਆਂਦੀ, ਚੋਰ ਨੂੰ ਕਿਉਂ ਦਿੱਤਾ ਫਿਰ ਤੈਂ?
ਚੋਰੀਆਂ ਭਾਈ ਕਿਉਂ ਦਿੱਤਾ ਹੈਗਾ? ਮੈਂ ਤਾਂ ਕੋਈ ਚੋਰੀਆਂ ਵੀ ਨਹੀਂ ਦਿੱਤਾ। ਮੁੰਡੇ ਨੂੰ ਮੈਂ ਦੱਸਿਆਗਾ ਸਾਰਾ ਕੁਝ ਵੀ ਭਾਈ ਮੈਂ ਤਾਂ ਬਕਾਇਆ ਆ ਰਿਹਾਗਾ, ਉਹਦੇ ਨਾਲ ਮੇਰੀ ਗੱਲ ਹੋਈ ਆ ਗੱਲਾਂ ਨਾਲ।
ਅੱਛਾ, ਮਾਂ ਪੁੱਤਾਂ ਦੀ ਇੱਕ ਗੱਲ, ਮੈਨੂੰ ਉਹਲੇ ਰੱਖ ਕੇ ਮਾਂ ਪੁੱਤਾਂ ਦੀ ਚੋਰੀ ਕਰ ਲਈ ਦੋਨਾਂ ਨੇ, ਨਾਲੇ ਧੀ ਨੇ ਤੇਰੀ ਨੇ।
ਹਾਂ, ਚੋਰੀ ਨਾ ਭਾਈ ਕੋਈ ਚੋਰੀ ਨਹੀਂ ਕਰੀ, ਤਈ ਕਰਿਆ ਭਾਈ। ਮੈਂ ਤਾਂ ਦੇਖ ਰਸਾ ਕਰਦੇ ਸੀ, ਮੈਂ ਤਾਂ ਵਿਚੋਲੇ ਨੂੰ ਜਵਾਬ ਦੇਤਾ ਸੀ। ਤੂੰ ਕਹਿੰਦੀ ਕੋਈ ਨਾ ਬੇਬੇ, ਕੁਛ ਨਹੀਂ ਹੁੰਦਾ, ਇਹਦੇ ਸੰਜੋਗ ਨੇ, ਵਧੀਆ ਮੁੰਡਾ ਕੰਮ ਕਰਦਾ, ਕਹਿੰਦੀ ਉੱਥੇ ਆਪਾਂ ਕਰ ਦਿੰਨਾ ਸਾਕ ਘਰ, ਕਹਿੰਦੀ ਆਪਾਂ ਪਾ ਦਿਆਂਗੇ।
ਤੇ ਫਿਰ ਘਰ ਪਾ ਦਿਆਂਗੇ ਪਾਉਣ ਦੀ ਗੱਲ ਕਰੀ ਸੀ, ਫਿਰ ਤੂੰ ਲੱਖ ਰੁਪਈਆ ਦੇਣ ਦੀ, ਅੱਧੇ ਦੇਣ ਦੀ, ਅੱਧੇ ਸਾਨੂੰ ਦੇਣ ਦੀ।
ਫਿਰ ਨਾ ਲੱਖ ਨਾਲ ਆਪਣਾ ਕੋਈ ਚਵਾਰਾ ਪੈਂਦਾ ਸੀ, ਨਾ ਲੱਖ ਨਾਲ ਉਹਦਾ ਘਰ ਪੈਂਦਾ ਸੀ।
ਨਾ ਫਿਰ ਉਹਨੂੰ ਤਾਂ ਤੂੰ ਦੋ ਲੱਖ ਰੁਪਈਆ ਦੇਤਾ ਚੱਕ ਕੇ, ਉਹਦੇ ਮੁੰਡੇ ਨਾਲ ਤੂੰ ਗੱਲ ਕਰ ਲਈ, ਮੈਨੂੰ ਤੂੰ ਘਰ ਦੀ ਮੈਂਬਰ ਨਹੀਂ ਸਮਝਿਆ, ਮੈਨੂੰ ਦੱਸਣਾ ਵੀ ਜ਼ਰੂਰੀ ਨਹੀਂ ਸਮਝਿਆ। ਮੈਨੂੰ ਇੱਕੋ ਹੀ ਗੱਲ, ਕਾਗਜ਼ਾਂ 'ਚ ਫਰਕ ਹੈ, ਤੇਰੇ ਬਾਪੂ ਦੇ ਕਾਗਜ਼ਾਂ 'ਚ ਫਰਕ ਹੈ, ਆਹੀ ਫਰਕ ਸੀ।
ਫੇਰ ਭਾਈ ਮੈਂ ਆਖਿਆ, ਮੈਂ ਕਿਹਾ ਉਹਨੇ ਦੱਸਤਾ ਹੂੰ, ਮੈਂ ਕਿਹਾ ਮੁੰਡੇ ਨੇ, ਮੈਂ ਕਿਹਾ ਉਹ ਕਹਿੰਦਾ ਮੈਂ ਮੁੰਡੇ ਨੂੰ ਦੱਸਤਾ, ਮੈਂ ਕਿਹਾ ਮੁੰਡੇ ਤੇਰੇ ਕੋਲ ਕਰਤੀ ਹੂੰ ਗੱਲ, ਹੁਣ ਭਾਈ ਮੈਂ ਕੀ ਗੱਲ ਕਰਾਂ?
ਅੱਛਾ, ਨਾ ਮੁੰਡਾ ਕਿਹਦਾ ਹੈ? ਮੁੰਡਾ ਵੀ ਤਾਂ ਤੇਰੀ ਹੈ। ਦੋਨੇ ਮਾਂ ਪੁੱਤ ਚੋਰੀਆਂ ਕਰਦੇ ਹੋ, ਹਰੇਕ ਚੀਜ਼ ਹਰੇਕ ਚੀਜ਼ ਦੀ ਚੋਰੀ ਕਰਦੇ ਹੋ। ਇਹ ਜਿਹੜੀ ਚੋਰੀ ਕਰੀ ਹੈ ਨਾ, ਇਹ ਤੁਹਾਨੂੰ ਮਹਿੰਗੀ ਪਊਗੀ। ਮੈਂ ਤਾਂ ਲੱਖ ਰੁਪਈਆ ਨਾ ਤੇਰੀ ਕੁੜੀ ਤੋਂ ਮੰਗਾ ਕੇ ਛੱਡੂ, ਭਾਵੇਂ ਤੇਰੀ ਕੁੜੀ ਨੂੰ ਫੋਨ ਕਰ ਦੇ ਤੇ ਭਾਵੇਂ ਮੈਂ ਜਾ ਕੇ ਲਿਆਵਾਂ ਫਿਰ।
ਉਹ ਤਾਂ ਵਿਚਾਰੀ ਲੈ ਕੇ ਗਈ ਆ ਕਿ ਚੋਰੀਆਂ ਚੋਰੀ ਦੱਸ ਭਾਈ ਕਾਹਦੀ ਹੈਗੀ ਆ?
ਹਾਂ।
ਬਾਹਲਾ ਦਿਮਾਗ ਖਾਂਦੀ ਆ, ਮੈਂ ਤਾਂ ਦਿਮਾਗ ਫੇਲ ਕਰ ਦਿੰਦੀ ਆ, ਇੰਨਾ ਬੋਲਦੀ ਆ, ਕੋਈ ਟਕਿਆ ਨਾਲ ਨਹੀਂ ਗੱਲ ਕਰਨੀ, ਕੋਈ ਇਹਨੇ ਸ਼ਾਂਤੀ ਨਾਲ ਨਹੀਂ ਗੱਲ ਕਰਨੀ। ਫਿਰ ਭਾਈ ਤੇਰੀ ਭਖੜੇ ਬੀਜੇ ਹੋਏ ਆ ਤੇ ਕੀ ਕੋਈ ਕਰੂਗਾ ਆਪਦਾ ਬਣਾ ਕੇ? ਕਿਹੜਾ ਕਿ ਇਹਨਾਂ ਦੀ ਤਾਈ ਹੈਗੀ ਕਿ ਭੈਣਾਂ ਵਰਗੀ ਆ ਕਿ ਸਕੀਆਂ ਵਰਗੀ, ਕਿ ਗੱਲ ਨਹੀਂ ਕਰੂਗੀ। ਲੈ ਪੈਸੇ ਮਗਰੋਂ ਚੱਕ ਕੇ ਲਿਆਈ ਘਰੇ, ਪਹਿਲਾਂ ਇਹਦੇ ਕੋਲੇ ਅੱਕ ਚੋਤਾ ਕਿ ਤੇਰੀ ਬੇਬੇ ਤਾਂ ਪੈਸੇ ਚੱਕ ਕੇ ਲੈ ਗਈ। ਨਾਲੇ ਮੈਂ ਇੰਨਾ ਆਖਿਆ ਵੀ ਦੱਸੀ ਨਾ, ਕਿਹੜਾ ਭਾਈ ਲੋਕ ਵੀ ਲੜਵਾਉਂਦੇ ਨੇ, ਕੀ ਕਰੂ ਮਾਜ ਨਹੀਂ ਨੀ ਲੋਕਾਂ ਦੇ, ਲੋਕਾਂ ਤਾਂ ਆਇਆ ਵੀ ਜੇ ਤੇਰਾ ਲੜਨ ਤਾਂ ਅਸੀਂ ਦੇਖੀਏ। ਚੱਲ ਅਸੀਂ ਤਾਂ ਕੋਈ ਲੜਦੀਆਂ ਨਹੀਂ, ਇਸੇ ਨਹੀਂ ਕਰਿਆ ਸਾਕ, ਇਸਦੇ ਭਖੜਾ ਬੀਜਿਆ ਹੋਇਆ ਹੈਗਾ। ਮੈਂ ਤਾਂ ਜਵਾਬ ਦਿੰਦੀ ਸੀ, ਮੈਂ ਕਿਹਾ ਘਰ ਬਾਹਰ ਨਹੀਂ ਭਾਈ, ਅਸੀਂ ਤਾਂ ਕਰਦੇ ਨਹੀਂ ਸਾਕ। ਨਾ ਨਾ ਕਹਿੰਦੀ ਆਪਾਂ ਘਰ ਪਾ ਕੇ ਦੇ ਦਿਆਂਗੇ। ਜੇ ਹੁਣ ਘਰ ਨੂੰ ਦੋ ਲੱਖ ਰੁਪਈਆ ਦੇ ਤਾਂ ਹੁਣ ਟੱਪਦੀ ਹੈਗੀ, ਟੱਪੀ ਜਾਵੇ, ਮੈਂ ਤਾਂ ਹੁਣ ਦੇਤਾ।